ਰਜਿੰਦਰਾ ਹਸਪੀਟਲ।
ਕੀ ਹੋਇਆ ਭੈਣ ਜੀ, ਕਿਹੜੀ ਗੱਲ ਕਰਕੇ ਤੁਸੀਂ ਅੱਜ ਇੱਥੇ ਇਕੱਠ ਕਰਨਾ ਪੈ ਰਿਹਾ ਹੈ?
ਬੱਚੇ ਦੀ ਡੈਥ ਹੋ ਗਈ ਹੈ। ਡਿਲੀਵਰੀ ਟਾਈਮ ਡਾਕਟਰ ਅਵੇਲੇਬਲ ਨਹੀਂ ਸੀਗੀ, ਨਰਸਾਂ ਨੇ ਡਿਲੀਵਰੀ ਕਰੀ ਹੈ ਧੱਕੇ ਨਾਲ। ਪਹਿਲਾਂ ਤਾਂ 2:30 ਵਜੇ ਤੋਂ ਲੈ ਕੇ ਟੀਕੇ ਲਗਾਈ ਗਏ, ਦਰਦਾਂ ਦੇ ਲਗਾਈ ਗਏ, ਲਗਾਈ ਗਏ, ਲਗਾਈ ਗਏ। ਦਰਦਾਂ ਦੇ ਟੀਕੇ ਹੀ ਬਹੁਤ ਇਹਨਾਂ ਨੇ ਲਾਏ ਆ। ਲਗਾ ਕੇ 1 ਵਜੇ ਤੱਕ ਇਹਨਾਂ ਨੇ ਡਿਲੀਵਰੀ ਕਰੀ ਧੱਕੇ ਨਾਲ, ਸਕੰਜਾ ਪਾ ਕੇ ਤੇ ਇਹਨਾਂ ਨੇ ਬੇਬੀ ਖਿੱਚਿਆ ਬਾਹਰ। ਤੇ ਇਹਨਾਂ ਨੇ ਬਾਅਦ 'ਚ 2 ਵਜੇ ਸਾਨੂੰ ਦੱਸਿਆ, 1 ਵਜੇ ਬੇਬੀ ਹੋਇਆ, 2 ਵਜੇ ਸਾਨੂੰ ਦੱਸਿਆ ਕਿ 40,000 ਦਾ ਟੀਕਾ ਲੱਗੂਗਾ ਬੇਬੀ ਦੇ, ਜਿਹੜਾ ਲਗਵਾਉਣਾ ਤੁਸੀਂ। ਤੇ ਅਸੀਂ ਕੋਈ ਹੋਰ ਹਸਪੀਟਲ ਪਤਾ ਕਰਿਆ ਸੀਗਾ ਤੇ ਉੱਥੇ 13,000 ਦਾ ਇੰਜੈਕਸ਼ਨ ਸੀ, ਜਿੱਥੇ 40 ਦਾ ਦੱਸ ਰਹੇ ਸੀਗੇ। ਤੇ ਕਹਿੰਦੇ ਵੀ ਉਹਨਾਂ ਨੇ ਜੇ 13 ਦਾ ਕਿਹਾ, ਅਸੀਂ 12 ਦਾ ਹੀ ਲਗਾ ਦੂੰਗੇ ਤੁਹਾਡੇ ਇੰਜੈਕਸ਼ਨ, ਵੀ ਤੁਸੀਂ ਬੱਚੇ ਦਾ ਇੰਜੈਕਸ਼ਨ ਲਵਾ ਦਿਓ। ਅਸੀਂ 16,000 ਦਾ ਬੱਚੇ ਦਾ ਇੰਜੈਕਸ਼ਨ ਵੀ ਲਵਾ ਲਿਆ, ਕੋਈ ਫਰਕ ਨਹੀਂ ਪਿਆ ਬੱਚੇ ਨੂੰ।
ਨੂੰ ਕਿਹਾ ਸੀ ਕਿ ਤੁਸੀਂ ਸਾਡਾ ਪਰਚੇਜ਼ ਰੇਟ ਦੇਖ ਲਓ, ਸਟਾਕ ਦੇ ਵਿੱਚ ਜਿੰਨਾ ਅਸੀਂ ਪਰਚੇਜ਼ ਕਰ ਰਹੇ ਉਹਦੇ ਪਰ ਤੁਸੀਂ ਸਿਰਫ ਸਾਨੂੰ 10% ਦਾ ਮਾਰਜਨ ਦੇ ਕੇ ਤੁਸੀਂ ਇੰਜੈਕਸ਼ਨ ਲੈ ਲਓ।
ਇਹ ਨਰਸਾਂ ਨੇ ਡਿਲੀਵਰੀ ਕਰੀ ਹੈ, 10 ਮਿੰਟ ਬਾਅਦ ਆਈ ਸੀ ਡਾਕਟਰ ਵੀ, ਸਟਿਚਿਸ ਲਗਾ ਕੇ ਫੇਰ ਚਲੇ ਗਈ ਸੀਗੀ।
ਇਹ ਪੇਸ਼ੈਂਟ ਸਰੇਆਮ ਝੂਠ ਬੋਲ ਰਿਹਾ ਹੈ, ਮੈਡਮ ਦੇ ਹੱਥੋਂ ਡਿਲੀਵਰੀ ਹੋਈ ਹੈ।
ਜਿਹੜਾ ਇਹਨਾਂ ਨੇ ਉਹਨੂੰ ਇੰਜੈਕਸ਼ਨਸ ਲਗਾਏ ਸੀਗੇ, ਉਹਦੇ ਕਰਕੇ ਉਹਦੀ ਪੂਰੀ ਬਾਡੀ ਜਿਹੜੀ ਬੱਚੇ ਦੀ ਖਰਾਬ ਹੋ ਗਈ ਸੀਗੀ। ਜਦੋਂ ਅਸੀਂ ਤੁਹਾਨੂੰ ਦੱਸਿਆ ਵੀ ਸੇਮ ਇੰਜੈਕਸ਼ਨ ਚੰਡੀਗੜ੍ਹ ਹਸਪੀਟਲ ਦੇ ਵਿੱਚ 13,000 ਦਾ ਲੱਗ ਰਿਹਾ ਹੈ, ਤਾਂ ਤੁਸੀਂ ਸਾਨੂੰ ਕਹਿ ਰਹੇ ਹੋ ਚਲੋ ਕੋਈ ਨਾ, 13 ਦਾ ਲਾ ਰਹੇ, ਅਸੀਂ 12 ਦਾ ਲਾ ਦਾਂਗੇ। ਚਾਹੁੰਦੇ ਨਹੀਂ ਸੀ ਹਸਪੀਟਲ ਚੋਂ ਬੱਚਾ ਬਾਹਰ ਨਿਕਲੇ।
ਲੱਗੀ ਫੱਬੀ ਲੱਗ ਰਹੀ ਹੈ, ਮਤਲਬ ਜੋ ਆਇਆ ਜਿੰਨਾ ਰਗੜਾ ਲੱਗ ਗਿਆ।
ਵੀ ਕਰ ਦਾਂਗੇ। ਇਹਨਾਂ ਨੇ ਈਵਨ ਕਿ ਬਣਦੇ ਪੈਸਿਆਂ ਤੋਂ ਵੀ ਵੱਧ ਪੈਸੇ ਸਾਡੇ ਕੋਲੋਂ ਲਏ ਆ। ਮੈਂ ਐਜ਼ ਅ ਸੋਸ਼ਲ ਵਰਕਰ ਗੱਲ ਕਰਨ ਆਈ ਸੀ ਇਹਨਾਂ ਨਾਲ, ਇਹ ਹੱਥੋਂ ਪਾਈ ਹੋਣ ਤੱਕ ਸਾਡੇ ਕੋਲ ਗਏ ਆ। ਇਹ ਗੁੰਡਾਗਰਦੀ ਦਾ ਅੱਡਾ ਹੈ ਜੀ, ਹਸਪੀਟਲ ਨਹੀਂ ਹੈਗਾ।
ਕੀ ਮਸਲਾ, ਤੁਸੀਂ ਤੁਹਾਡੇ ਨਾਲ ਵੀ ਕੁਝ ਇਦਾਂ ਦਾ ਹੋਇਆ?
ਉਸ ਤੋਂ ਬਾਅਦ ਇਹਨਾਂ ਨੇ ਕੈਂਚੀਆਂ ਪਾ ਪਾ ਕੇ ਨਾ ਕੋਈ ਆਪਰੇਸ਼ਨ ਕਰਿਆ ਨਾ ਕੁਛ, ਫਿਰ ਵੀ ਕੈਂਚੀਆਂ ਪਾ ਪਾ ਕੇ ਇਹਨਾਂ ਨੇ ਅੰਦਰ ਤੇ ਹੋਰ ਨਸ਼ਾ ਵਰਤੀਆਂ, ਤਾਂ ਜੋ ਮੇਰੀ ਵਾਈਫ ਦੀ ਡੈਥ ਹੋਈ ਹੈ। ਇਹਨਾਂ ਦੇ ਜਿਹੜਾ ਮਹਿਕਮਾ ਨਾ ਚੰਡੀਗੜ੍ਹ ਡਾਕਟਰਾਂ ਦਾ, ਉਹਨਾਂ ਨੇ ਕਾਰਵਾਈਆਂ ਕਰੀਆਂ ਤਿੰਨਾਂ 'ਚ ਜਾ ਕੇ ਡਾਕਟਰਾਂ ਦੀ ਗਲਤੀ ਨਾਲ ਮੌਤ ਹੋਈ ਆ।
ਸਾਨੂੰ ਕਹਿੰਦੇ ਐਡਮਿਟ ਕਰੋ ਦੁਬਾਰਾ। ਅਸੀਂ ਸਾਂਗੇ ਦਿਖਾਇਆ, ਉਹ ਕਹਿੰਦੇ ਆਪਰੇਸ਼ਨ ਇਹਨਾਂ ਨੇ ਕੀਤਾ ਵੀ ਆ ਕਿ ਨਹੀਂ, ਸਾਨੂੰ ਦਿਖਾਓ ਰਿਪੋਰਟਾਂ। ਰਿਪੋਰਟਾਂ ਦਿਖਾਈਆਂ, ਕਹਿੰਦੇ ਇਹਨਾਂ ਨੇ ਆਪਰੇਸ਼ਨ ਨਹੀਂ ਕੀਤਾ।
ਤਾਂ ਜਦੋਂ ਅਸੀਂ ਇਹਨਾਂ ਨੂੰ ਆਪਣੇ ਬੱਚੇ ਦੀ ਕੰਡੀਸ਼ਨ ਪੁੱਛਦੇ ਸੀ ਆ ਕੇ, ਇਹ ਸਾਨੂੰ ਬੱਚੇ ਬਾਰੇ ਕੁਛ ਨਹੀਂ ਸੀ ਦੱਸਦੇ ਸਾਨੂੰ। ਤੁਸੀਂ ਕੀ ਕਰਨਾ, ਤੁਸੀਂ ਕੀ ਚਾਹੁੰਦੇ ਹੋ, ਤੁਸੀਂ ਪੈਸੇ ਲਿਓ, ਤੁਹਾਡਾ ਇਲਾਜ ਹੋ ਰਿਹਾ। ਤੇ ਉੱਪਰੋਂ ਸਰ ਇਹਨਾਂ ਨੇ ਨਾ ਬੱਚੇ ਦੇ ਨੀਡਲ ਮਾਰ ਮਾਰ ਕੇ ਨਾ ਇਨਫੈਕਸ਼ਨ ਕਰਤੀ, ਬੱਚੇ ਦੀ ਸਵੈਲਿੰਗ ਆ ਗਈ। ਦੂਜਾ ਹਸਪੀਟਲ 13,000 ਦਾ ਇੰਜੈਕਸ਼ਨ ਦੇ ਰਿਹਾ, ਮੈਂ ਤੁਹਾਨੂੰ 12 ਦਾ ਦੇ ਦੂੰਗਾ। ਜੇ ਤੁਹਾਡਾ ਵੈਂਟੀਲੇਟਰ ਦਾ ਖਰਚਾ ਉੱਧਰ 5000 ਦਾ ਤਾਂ ਮੈਂ ਤੁਹਾਡਾ ਅੱਧਾ ਕਰ ਦੂੰਗਾ, 2500 ਕਰ ਦੂੰਗਾ। ਸਾਨੂੰ ਆਪਸ਼ਨਾਂ ਕਿਉਂ ਦੇ ਰਿਹਾ ਇਹ ਡਾਕਟਰ? ਫਿਰ ਸਾਨੂੰ ਪਤਾ ਤਾਂ ਲੱਗੇ ਨਾ।
20,000 ਰੁਪਇਆ ਕਹਿ ਕੇ ਮੇਰੀ ਬੇਟੀ ਦਾ ਆਪਰੇਸ਼ਨ ਕੀਤਾ, ਬਣਾ ਤਾਂ 50,000 ਰੁਪਇਆ।
ਆਪਸ਼ਨ ਕਿਉਂ ਰੱਖੀ ਜਾ ਰਹੀ ਹੈ ਕਿ ਤੁਸੀਂ ਇੱਥੋਂ ਧਰਨਾ ਸਾਈਡ ਕਰੋ, ਤੁਹਾਡੇ ਬੱਚੇ ਦਾ ਪੋਸਟਮਾਰਟਮ ਸਾਈਡ ਕਰੋ ਤੇ ਅਸੀਂ ਪੋਸਟਮਾਰਟਮ ਕਰਾ ਕੇ ਲੈ ਕੇ ਆਉਂਦੇ ਹਾਂ।
ਇਸ ਸਮੇਂ ਰੋਪੜ ਦੇ ਬਾਈਪਾਸ ਦੇ ਉੱਤੇ ਖੜੇ ਆ ਕਿ ਨਿੱਜੀ ਹਸਪਤਾਲ ਦੇ ਬਾਹਰ ਇੱਕ ਵੱਡਾ ਇਕੱਠ ਹੋਇਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਇੱਕ ਨਵਜਾਤ ਬੱਚੀ ਜਿਸ ਦੀ ਕਿ ਮੌਤ ਹੋ ਗਈ, ਪਰਿਵਾਰ ਵੱਲੋਂ ਦੋਸ਼ ਲਗਾਇਆ ਜਾ ਰਿਹਾ ਹੈ ਕਿ ਹਸਪਤਾਲ ਦੀ ਅਣਗਹਿਲੀ ਕਰਕੇ ਸਾਡੀ ਨਵਜੰਮੀ ਬੱਚੀ ਸਾਡੇ ਹੱਥੋਂ ਚਲੀ ਗਈ, ਜਿਸ ਦੀ ਮੌਤ ਹੋਈ ਹੈ। ਸੋ ਉਸ ਨੂੰ ਲੈ ਕੇ ਇੱਕ ਵੱਡਾ ਇਕੱਠ ਰੱਖਿਆ ਗਿਆ ਹਸਪਤਾਲ ਦੇ ਉੱਤੇ। ਪਰਿਵਾਰ ਦੇ ਵੱਲੋਂ ਵੱਡੇ ਇਲਜ਼ਾਮ ਲਾਏ ਜਾ ਰਹੇ। ਸੋ ਗੱਲਬਾਤ ਕਰਦੇ ਹਾਂ ਵੀ ਹੋਇਆ ਕੀ ਹੈ। ਬੱਚੇ ਦੀ ਮਦਰ ਹੈ ਇਹ। ਕੀ ਹੋਇਆ ਭੈਣ ਜੀ, ਕਿਹੜੀ ਗੱਲ ਕਰਕੇ ਤੁਸੀਂ ਅੱਜ ਇੱਥੇ ਇਕੱਠ ਕਰਨਾ ਪੈ ਰਿਹਾ ਹੈ?
ਮੇਰੇ ਬੱਚੇ ਦੀ ਡੈਥ ਹੋ ਗਈ ਹੈ ਰਾਤ 1:30 ਵਜੇ।
ਕੀ ਜੀ, ਇਹ ਸਾਰਾ ਕੁਝ ਕਿਵੇਂ ਹੁੰਦਾ ਜੀ? ਥੋੜਾ ਹੌਸਲਾ ਰੱਖ ਕੇ ਜਿਹੜੀ ਹੈਗੀ ਇਹ ਗੱਲ ਜ਼ਰੂਰ ਦੱਸੋ। ਹਾਂਜੀ
ਮੇਰੀ 13 ਤਰੀਕ ਨੂੰ ਡਿਲੀਵਰੀ ਹੋਈ ਸੀਗੀ ਉਰੇ ਰਾਤ ਦੇ 1 ਵਜੇ, ਤੇ ਡਿਲੀਵਰੀ ਟਾਈਮ ਡਾਕਟਰ ਅਵੇਲੇਬਲ ਨਹੀਂ ਸੀਗੀ।
ਜੀ। ਹੂੰ
ਨਰਸਾਂ ਨੇ ਡਿਲੀਵਰੀ ਕਰੀ ਹੈ ਧੱਕੇ ਨਾਲ।
ਹੂੰ
ਪਹਿਲਾਂ ਤਾਂ 2:30 ਵਜੇ ਤੋਂ ਲੈ ਕੇ ਟੀਕੇ ਲਗਾਈ ਗਏ ਦਰਦਾਂ ਦੇ, ਲਗਾਈ ਗਏ, ਲਗਾਈ ਗਏ, ਲਗਾਈ ਗਏ। ਦਰਦਾਂ ਦੇ ਟੀਕੇ ਹੀ ਬਹੁਤ ਇਹਨਾਂ ਨੇ ਲਾਏ ਆ।
ਹੂੰ
ਲਗਾ ਕੇ 1 ਵਜੇ ਤੱਕ ਇਹਨਾਂ ਨੇ ਡਿਲੀਵਰੀ ਕਰੀ ਧੱਕੇ ਨਾਲ, ਸਕੰਜਾ ਪਾ ਕੇ, ਤੇ ਇਹਨਾਂ ਨੇ ਬੇਬੀ ਖਿੱਚਿਆ ਬਾਹਰ, ਜਿਹਦੇ ਨਾਲ ਬੇਬੀ ਦੇ ਸਵੈਲਿੰਗ ਆ ਗਈ ਸੀਗੀ।
ਹੂੰ
ਇਹਨਾਂ ਨੇ ਬੇਬੀ ਵੀ ਸਾਨੂੰ ਦਿੱਤਾ ਨਹੀਂ, ਦਿਖਾਇਆ ਤੱਕ ਨਹੀਂ ਬੇਬੀ ਇਹਨਾਂ ਨੇ। ਜਦ ਡਿਲੀਵਰੀ ਹੋਈ ਆ, ਫਟਾਫਟ ਨਿੱਕੂ ਲੈ ਗਏ। ਜੇ ਬੇਬੀ ਨੂੰ ਕੋਈ ਪ੍ਰੋਬਲਮ ਸੀਗੀ, ਸਾਨੂੰ ਜਦੇ ਦੱਸਦੇ।
ਹੂੰ
ਅਤੇ ਅਲਟਰਾਸਾਊਂਡ ਵਿੱਚ ਤਾਂ ਕੋਈ ਪ੍ਰੋਬਲਮ ਨਹੀਂ ਆਈ। ਉਸ ਦਿਨ ਅਲਟਰਾਸਾਊਂਡ ਕਰਾਈ ਸੀਗੀ ਅਸੀਂ, ਅਤੇ ਇਹਨਾਂ ਨੇ ਬਾਅਦ 'ਚ 2 ਵਜੇ ਸਾਨੂੰ ਦੱਸਿਆ, 1 ਵਜੇ ਬੇਬੀ ਹੋਇਆ, 2 ਵਜੇ ਸਾਨੂੰ ਦੱਸਿਆ ਕਿ 40,000 ਦਾ ਟੀਕਾ ਲੱਗੂਗਾ ਬੇਬੀ ਦੇ, ਜਿਹੜਾ ਲਗਵਾਉਣਾ ਤੁਸੀਂ।
ਹੂੰ। ਤੇ ਉਹ ਕਾਹਦੇ ਲਈ ਜੀ?
ਇਹ ਕਹਿੰਦੇ ਫੇਫੜਿਆਂ 'ਚ ਬੱਚੇ ਦੇ ਦਿੱਕਤ ਆਈ ਹੈ, ਵੀ ਬੱਚਾ ਰੋਇਆ ਨਹੀਂ ਹੈਗਾ।
ਹੂੰ
ਅਤੇ ਅਗਲੇ ਦਿਨ ਅਸੀਂ ਕਹਿ ਤਾ ਇਹਨਾਂ ਨੂੰ ਰਾਤ ਵੀ ਅਸੀਂ ਹੁਣ ਇੰਨੇ ਪੈਸੇ ਕਿੱਥੋਂ ਲੈ ਕੇ ਆਉਂਗੇ, ਵੀ ਫਿਰ ਅਸੀਂ ਸਵੇਰੇ ਲਵਾ ਲਾਂਗੇ।
ਹੂੰ
9 ਵਜੇ ਤੱਕ ਦਾ ਇਹਨਾਂ ਨੇ ਟਾਈਮ ਦਿੱਤਾ, ਅਤੇ ਅਸੀਂ ਕੋਈ ਹੋਰ ਹੋਸਪਿਟਲ ਪਤਾ ਕਰਿਆ ਸੀਗਾ, ਅਤੇ ਉੱਥੇ 13,000 ਦਾ ਇੰਜੈਕਸ਼ਨ ਸੀ, ਜਿੱਥੇ 40 ਦਾ ਦੱਸ ਰਹੇ ਸੀਗੇ।
ਹੂੰ ਹੂੰ
ਅਤੇ ਅਸੀਂ ਇਹਨਾਂ ਨੂੰ ਆ ਕੇ ਕਹਿ ਤਾ ਵੀ ਅਸੀਂ ਆਪਣਾ ਬੱਚਾ ਰੈਫਰ ਕਰਵਾਉਣਾ, ਵੀ ਅਸੀਂ ਉਰੇ ਇੰਜੈਕਸ਼ਨ ਨਹੀਂ ਲਵਾ ਸਕਦੇ, ਇੰਨੇ ਪੈਸੇ ਸਾਡੇ ਕੋਲ ਤਾਂ ਹੈ ਨਹੀਂ।
ਹੂੰ
ਅਤੇ ਕਹਿੰਦੇ ਵੀ ਤੁਸੀਂ ਕਿਹੜੇ ਹੋਸਪਿਟਲ ਪਤਾ ਕਰਿਆ ਸੀ? ਕਿ ਚੰਡੀਗੜ੍ਹ ਹੋਸਪਿਟਲ ਪਤਾ ਕਰਿਆ।
ਹੂੰ
ਅਤੇ ਕਹਿੰਦੇ ਵੀ ਉਹਨਾਂ ਨੇ ਜੇ 13 ਦਾ ਕਿਹਾ, ਅਸੀਂ 12 ਦਾ ਹੀ ਲਗਾ ਦੂੰਗੇ ਤੁਹਾਡੇ ਇੰਜੈਕਸ਼ਨ, ਵੀ ਤੁਸੀਂ ਬੱਚੇ ਦਾ ਇੰਜੈਕਸ਼ਨ ਲਵਾ ਦਿਓ।
ਹੂੰ
ਅਸੀਂ 16,000 ਦਾ ਬੱਚੇ ਦਾ ਇੰਜੈਕਸ਼ਨ ਵੀ ਲਵਾ ਲਿਆ, ਕੋਈ ਫਰਕ ਨਹੀਂ ਪਿਆ ਬੱਚੇ ਨੂੰ।
ਹੂੰ
ਅਤੇ ਫਿਰ ਕਹਿਣ ਲੱਗ ਗਏ, ਦੌਰੇ ਪੈਣ ਲੱਗ ਗਏ। ਇਹਨਾਂ ਨੇ ਪਹਿਲਾਂ ਕੁਛ ਨਹੀਂ ਦੱਸਿਆ ਹੈਗਾ ਵੀ ਦੌਰਾ ਪੈਂਦਾ ਕੁਛ। ਇੰਜੈਕਸ਼ਨ ਤੋਂ ਬਾਅਦ ਕਹਿੰਦੇ ਦੌਰਾ ਪੈਣ ਲੱਗ ਗਿਆ, ਅਤੇ ਅਸੀਂ ਫਿਰ ਬੱਚੇ ਨੂੰ ਰੈਫਰ ਕਰਵਾ ਲਿਆ ਸੀਗਾ ਚੰਡੀਗੜ੍ਹ ਹੋਸਪਿਟਲ। ਅਤੇ ਇਹਨਾਂ ਨੇ ਬਲੱਡ ਵਗੈਰਾ ਕੱਢ ਕੱਢ ਕੇ, ਸੂਈਆਂ ਲਗਾ ਲਗਾ ਕੇ ਬੱਚੇ ਦੇ ਹੱਥ ਪੈਰ ਵੀ ਨੀਲੇ ਕਰਤੇ ਸੀਗੇ।
ਹੂੰ। ਤੇ ਤੁਸੀਂ ਇਹ ਆਪਣਾ ਸਾਰਾ ਟ੍ਰੀਟਮੈਂਟ ਇੱਥੋਂ ਹੀ ਲੈ ਰਹੇ ਸੀ ਪਹਿਲਾਂ ਵੀ?
ਹਾਂਜੀ, ਪਹਿਲਾਂ ਵੀ ਉਰੇ ਹੀ ਲੈ ਰਹੀ ਸੀਗੀ ਮੈਂ ਟਰੀਟਮੈਂਟ। ਹਾਂਜੀ।
ਰੈਗੂਲਰ ਚੈੱਕਅਪਸ ਹੋ ਰਹੇ ਸੀ। ਉਸ ਸਮੇਂ ਕੁਝ ਪਤਾ ਲੱਗਿਆ ਸੀ ਵੀ ਕੋਈ ਇਦਾਂ ਦੀ ਕੰਡੀਸ਼ਨ ਹੋ ਸਕਦੀ ਹੈ ਜਾਂ ਪ੍ਰੀ ਮੈਚੁਰ ਡਿਲੀਵਰੀ ਦੀ ਕੋਈ ਜਿਹੜੇ ਸਿੰਪਟਮ ਜਾਂ ਕੁਝ ਉਹ ਦੱਸੀ ਸੀ ਤੁਹਾਨੂੰ ਗੱਲਬਾਤ?
ਨਹੀਂ ਨਹੀਂ, ਕੁਛ ਨਹੀਂ ਦੱਸਿਆ ਸੀਗਾ।
ਕੁਝ ਨਹੀਂ ਦੱਸਿਆ ਸੀ। ਜਿਸ ਦਿਨ ਤੁਸੀਂ ਆਏ ਸੀ ਫਿਰ ਉਸ ਦਿਨ ਡਿਲੀਵਰੀ ਟਾਈਮ ਦੇ ਉੱਤੇ ਆਏ ਸੀ ਜਾਂ?
ਨਹੀਂ, 8th month ਚੱਲਦਾ ਪਿਆ ਸੀਗਾ, ਰੈਗੂਲਰ ਚੈੱਕਅਪ ਵਾਸਤੇ ਆਈ ਸੀਗੀ ਮੈਂ।
ਹੂੰ
ਅਤੇ ਜਦ ਮੈਡਮ ਨੇ ਅਲਟਰਾਸਾਊਂਡ ਲਿਖੀ ਤਾਂ ਅਲਟਰਾਸਾਊਂਡ ਵਿੱਚ ਸਾਰਾ ਕੁਝ ਠੀਕ ਆਇਆ ਬੱਚੇ ਦਾ। ਅਤੇ ਇਹਨਾਂ ਨੇ ਜਦ ਚੈੱਕ ਕਰਿਆ, ਕਹਿੰਦੇ ਡਿਲੀਵਰੀ ਹੋਣੀ ਆ। ਫਿਰ ਇਹਨਾਂ ਨੇ ਐਡਮਿਟ ਕਰ ਲਿਆ ਸੀਗਾ ਮੈਨੂੰ।
ਜੀ।
ਹਾਂਜੀ।
ਹੂੰ ਹੂੰ। ਤੇ ਉਸ ਸਮੇਂ ਡਾਕਟਰ ਮੌਜੂਦ ਸੀ ਇੱਥੇ?
ਨਹੀਂ, ਹੈ ਨਹੀਂ ਸੀਗੇ। ਨਰਸਾਂ ਨੇ ਡਿਲੀਵਰੀ ਕਰੀ ਹੈ, 10 ਮਿੰਟ ਬਾਅਦ ਆਈ ਸੀ ਡਾਕਟਰ ਵੀ, ਸਟਿਚਿਸ ਲਗਾ ਕੇ ਫਿਰ ਚਲੇ ਗਈ ਸੀਗੀ।
ਹੂੰ ਹੂੰ। ਅੱਛਾ ਜੀ।
ਨਰਸਾਂ ਨੇ ਹੀ ਕਰੀ ਹੈ ਡਿਲੀਵਰੀ, ਤਾਂ ਹੀ ਤਾਂ ਇੰਨਾ ਧੱਕਾ ਹੋਇਆ।
ਹੂੰ।
ਤੇ ਫਿਰ ਹੁਣ ਹਸਪੀਟਲ ਵਾਲੇ ਕੀ ਕਹਿੰਦੇ ਆ ਜੀ ਤੁਹਾਨੂੰ?
ਵੀ ਇਹ ਅਸੀਂ ਤਾਂ ਇਨਸਾਫ ਲੈਣਾ ਇਹਨਾਂ ਤੇ, ਵੀ ਸਾਨੂੰ ਇਨਸਾਫ ਦਿਵਾਓ।
ਸੋ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਦਾ ਜਿਹੜਾ ਇਨਸਾਫ ਕੀ ਚਾਹੁੰਦੇ ਹੋ ਜੀ? ਤੁਸੀਂ ਪਰਿਵਾਰਕ ਮੈਂਬਰ ਹੋ ਜਾਂ?
ਹਾਂਜੀ, ਮੈਂ ਦੇਖੋ ਜੀ ਸੋਸ਼ਲ ਵਰਕਰ ਆ, ਪਲੱਸ ਮੈਂ ਪਰਿਵਾਰਿਕ ਮੈਂਬਰ ਵੀ ਆ। ਮੇਰੀ ਬਹੁਤ ਵਧੀਆ ਇਹਨਾਂ ਨਾਲ ਮੇਰੇ ਰਿਲੇਸ਼ਨਸ ਨੇ। ਗੱਲ ਦੇਖੋ ਇਨਸਾਨੀਅਤ ਦੀ ਹੁੰਦੀ ਹੈ, ਇਨਸਾਨੀਅਤ ਦੇ ਨਾਤੇ ਜਿੱਥੇ ਵੀ ਨਾ ਇਨਸਾਫੀ ਹੁੰਦੀ ਹੈ, ਉੱਥੇ ਪਹੁੰਚਣਾ ਸਾਡਾ ਫਰਜ਼ ਹੈ। ਦੂਜੀ ਗੱਲ, ਅਸੀਂ ਡੀਸੀ ਸਾਹਿਬ ਕੋਲ ਲੈਟਰ ਦੇ ਕੇ ਆਏ ਆ। ਉਹਨਾਂ ਨੇ ਐਸਐਮਓ ਨੂੰ ਔਰ ਸਿਵਲ ਸਰਜਨ ਨੂੰ ਸਪੈਸ਼ਲ ਇਹਦੀ ਇਨਕੁਆਇਰੀ ਕਰਨ ਲਈ ਕਿਹਾ ਆ ਕਿ 5 ਦਿਨ ਦੇ ਅੰਦਰ ਅੰਦਰ ਮੈਨੂੰ ਇਨਕੁਆਇਰੀ ਕਰਕੇ ਦਿਓ। ਬਟ ਸਾਨੂੰ ਨਹੀਂ ਪਤਾ ਸੀਗਾ ਕਿ ਬੱਚੇ ਦੀ ਇੰਨੀ ਜ਼ਿਆਦਾ ਬੈਡ ਕੰਡੀਸ਼ਨ ਹੈ ਕਿ ਬੱਚੇ ਨੇ ਦੁਨੀਆ ਤੋਂ ਚਲੇ ਜਾਣਾ। ਜਿਹੜਾ ਇਹਨਾਂ ਨੇ ਉਹਨੂੰ ਇੰਜੈਕਸ਼ਨਸ ਲਗਾਏ ਸੀਗੇ, ਉਹਦੇ ਕਰਕੇ ਉਹਦੀ ਪੂਰੀ ਬਾਡੀ ਜਿਹੜੀ ਬੱਚੇ ਦੀ ਖਰਾਬ ਹੋ ਗਈ ਸੀਗੀ, ਉਹ ਨਹੀਂ ਸਰਵਾਈਵ ਕਰ ਪਾਇਆ।
ਕਈ ਵਾਰ ਕਹਿ ਦਿੱਤਾ ਜਾਂਦਾ ਨਾ ਜੀ, ਦੇਖੋ ਗੱਲਾਂ ਦੋਨੇ ਪੱਖ ਦੀਆਂ ਹੁੰਦੀਆਂ, ਕਹਿ ਦਿੱਤਾ ਇਹ ਜਾਂਦਾ ਬਈ ਡਾਕਟਰ ਰੱਬ ਨਹੀਂ ਹੁੰਦਾ, ਡਾਕਟਰ ਜਿਹੜਾ ਹੁੰਦਾ ਉਹ ਸਿਰਫ ਇੱਕ ਕੋਸ਼ਿਸ਼ ਕਰ ਸਕਦਾ, ਐਫਰਟ ਕਰ ਸਕਦਾ ਵੀ ਮਰੀਜ਼ ਨੂੰ ਤੰਦਰੁਸਤ ਕਰ ਸਕੇ, ਬਾਕੀ ਕੰਮ ਰੱਬ ਨੇ ਕਰਨਾ ਹੁੰਦਾ। ਵੀ ਇਸ ਕਰਕੇ ਅਜਿਹੀਆਂ ਘਟਨਾਵਾਂ ਜਿਹੜੀਆਂ ਹੁੰਦੀਆਂ ਆਮ ਹੋ ਜਾਂਦੀਆਂ ਤੇ ਇਹਨੂੰ ਨਾਮ ਡਾਕਟਰ ਦੀ ਅਣਗਹਿਲੀ ਦਾ ਦੇ ਦਿੱਤਾ ਜਾਂਦਾ, ਅਜਿਹੀਆਂ ਗੱਲਾਂ ਵੀ ਆਉਂਦੀਆਂ।
ਦੇਖੋ ਜੀ, ਡਾਕਟਰ ਨੂੰ ਰੱਬ ਦਾ ਦਰਜਾ ਜਿਹੜਾ ਬਿਲਕੁਲ ਦਿੱਤਾ ਗਿਆ, ਪਰ ਜੋ ਤੁਸੀਂ ਕਹਿ ਰਹੇ ਹੋ ਉਹ ਵੀ ਸੱਚ ਹੈ, ਪਰ ਜੋ ਅਣਗਹਿਲੀ ਹੈ ਅਣਗਹਿਲੀ ਹੈ। ਇਹਨਾਂ ਨੇ ਦੇਖੋ ਸਬਜ਼ੀ ਮੰਡੀ ਬਣਾਈ ਹੈ, ਹਸਪੀਟਲ ਥੋੜੀ ਸੀ। ਇੱਕ ਰਾਤ ਪਹਿਲਾਂ ਤੁਸੀਂ ਸਾਨੂੰ ਕਹਿੰਦੇ ਹੋ 36,000 ਦਾ ਇੰਜੈਕਸ਼ਨ, ਜਦੋਂ ਅਸੀਂ ਤੁਹਾਨੂੰ ਦੱਸਿਆ ਵੀ ਸੇਮ ਇੰਜੈਕਸ਼ਨ ਚੰਡੀਗੜ੍ਹ ਹਸਪੀਟਲ ਦੇ ਵਿੱਚ 13,000 ਦਾ ਲੱਗ ਰਿਹਾ, ਤਾਂ ਤੁਸੀਂ ਸਾਨੂੰ ਕਹਿ ਰਹੇ ਹੋ ਚਲੋ ਕੋਈ ਨਾ 13 ਦਾ ਲਾ ਰਹੇ, ਅਸੀਂ 12 ਦਾ ਲਾ ਦਾਂਗੇ। ਇਹ ਚਾਹੁੰਦੇ ਨਹੀਂ ਸੀ ਹਸਪੀਟਲ ਚੋਂ ਬੱਚਾ ਬਾਹਰ ਨਿਕਲੇ,
ਲੱਗੀ ਫੱਬੀ ਲੱਗ ਰਹੀ ਹੈ, ਮਤਲਬ ਜੋ ਆਇਆ ਜਿੰਨਾ ਰਗੜਾ ਲੱਗ ਗਿਆ
ਵੀ ਕਰ ਦਾਂਗੇ। ਫੇਰ ਦੂਜੀ ਗੱਲ ਭਾਜੀ, ਜਿਹੜੀ ਮੇਨ ਅਸੀਂ ਹੁਣ ਤੱਕ ਬੋਲੀ ਨਹੀਂ ਹੈਗੀ, ਇੱਥੇ ਆਯੁਸ਼ਮਾਨ ਕਾਰਡ ਚੱਲਦਾ। ਤੁਸੀਂ ਅੰਦਰ ਬੋਰਡ ਪੜੋ ਜਾ ਕੇ, ਬਹੁਤ ਵੱਡੇ ਵੱਡੇ ਲੱਗੇ ਹੋਏ ਆ। ਇਹਨਾਂ ਨੇ ਆਯੁਸ਼ਮਾਨ ਕਾਰਡ ਸਾਡਾ ਨਹੀਂ ਚਲਾਇਆ। ਇਹਨਾਂ ਨੇ ਈਵਨ ਕਿ ਬਣਦੇ ਪੈਸਿਆਂ ਤੋਂ ਵੀ ਵੱਧ ਪੈਸੇ ਸਾਡੇ ਕੋਲੋਂ ਲਏ ਆ। ਉਸ ਤੋਂ ਬਾਅਦ ਜਦੋਂ ਪ੍ਰੈਸ ਨੇ ਜਾ ਕੇ ਸਵਾਲ ਪੁੱਛਿਆ ਤਾਂ ਇਹਨਾਂ ਨੇ ਕਿਹਾ ਕਿ ਜੇ ਸਾਡੇ ਕੋਲ ਆਯੁਸ਼ਮਾਨ ਕਾਰਡ ਲੈ ਕੇ ਆਉਂਦੇ ਤਾਂ ਅਸੀਂ ਨਿੱਕੂ ਦਾ ਖਰਚਾ ਵੀ ਇਹਨਾਂ ਤੋਂ ਲੈਣਾ ਨਹੀਂ ਸੀਗਾ। ਸੋ ਇਹ ਬਿਲਕੁਲ ਕਰਪਸ਼ਨ ਹੈ, ਧੋਖਾਧੜੀ ਹੈ। ਕਾਹਦੇ ਡਾਕਟਰ ਆ ਇਹ? ਅਸੀਂ ਇੱਥੇ ਨਾਰਮਲ ਇੱਕ ਮੈਂ ਐਜ਼ ਅ ਸੋਸ਼ਲ ਵਰਕਰ ਗੱਲ ਕਰਨ ਆਈ ਸੀ ਇਹਨਾਂ ਨਾਲ, ਇਹ ਹੱਥੋਂ ਪਾਈ ਹੋਣ ਤੱਕ ਸਾਡੇ ਕੋਲ ਗਏ ਆ। ਤੁਸੀਂ ਪ੍ਰੈਸ ਵਾਲਿਆਂ ਤੋਂ ਵੀਡੀਓਜ਼ ਲੈ ਸਕਦੇ ਹੋ। ਇਹ ਗੁੰਡਾਗਰਦੀ ਦਾ ਅੱਡਾ ਹੈ ਜੀ, ਹਸਪੀਟਲ ਨਹੀਂ ਹੈਗਾ। ਕਿੰਨੇ ਲੋਕ ਹੈ ਜਿਹੜੇ ਸਾਡੀ ਵੀਡੀਓ ਦੇਖ ਕੇ ਇੱਥੇ ਪਹੁੰਚੇ ਆ ਕਿ ਸਾਡੇ ਨਾਲ।
ਵੱਧ ਪੈਸਿਆਂ ਦੇ ਨਾਂ ਤੇ ਕਿੰਨੇ ਪੈਸੇ?
ਇਹਨਾਂ ਨੇ ਸਾਡੇ ਤੋਂ ਮੈਕਸਿਮਮ 45,000 ਰੁਪਇਆ 3 ਦਿਨ ਚ ਲੈ ਲਿਆ ਸੀਗਾ।
ਅੱਛਾ
ਹਾਂਜੀ, ਉਸ ਤੋਂ ਬਾਅਦ ਅਸੀਂ
ਜੀ, ਨਾਰਮਲੀ ਜਿਹੜਾ ਹੁੰਦਾ ਇਹਨਾਂ ਕੇਸਾਂ ਦੇ ਵਿੱਚ ਕਿੰਨਾ ਕੁ ਖਰਚਾ ਆ ਜਾਂਦਾ, ਆਮ ਹਸਪੀਟਲਾਂ ਦੀ ਗੱਲ ਕਰੀਏ ਜਾਂ ਸਿਵਲ ਹਸਪੀਟਲ?
10 ਤੋਂ ਸਿਵਲ ਹਸਪੀਟਲ ਤਾਂ ਦੇਖੋ ਜੀ ਬਿਲਕੁਲ ਫ੍ਰੀ ਆ। ਅਸੀਂ ਐਵੇਂ ਕਹੀਏ, ਅਸੀਂ ਸਿਵਲ ਹਸਪੀਟਲ ਤਾਂ ਨਹੀਂ ਗਏ ਕਿਉਂਕਿ ਪ੍ਰੀ ਮੈਚੁਰ ਡਿਲੀਵਰੀ, ਇਹਨਾਂ ਨੇ ਕਿਹਾ ਕਿ ਪ੍ਰੀ ਮੈਚੁਰ ਹੋਣੀ ਹੈ ਉਹਨੂੰ।
ਉੱਥੋਂ ਵੀ ਤੁਸੀਂ ਨਾਲ ਨਾਲ ਜਾ ਰਹੇ ਸੀਗੇ, ਉੱਥੋਂ ਚੈੱਕਅਪ ਸਿਵਲ ਹਸਪੀਟਲ ਚੱਲ ਰਹੇ?
ਨਹੀਂ ਜੀ, ਚੈੱਕਅਪ ਇੱਥੇ ਹੀ ਕਰਵਾ ਰਹੇ ਸੀਗੇ ਕਿਉਂਕਿ ਪਹਿਲਾ ਬੇਬੀ ਵੀ ਇੱਥੇ ਹੋਇਆ ਸੀਗਾ। ਅਸੀਂ ਜਿਹੜੇ ਐਲੀਗੇਸ਼ਨਸ, ਅਸੀਂ ਕੋਈ ਫਾਲਸ ਐਲੀਗੇਸ਼ਨ ਨਹੀਂ ਲਗਾ ਰਹੇ। ਠੀਕ ਹੈ, ਪਹਿਲਾ ਬੱਚਾ ਇੱਥੇ ਹੋਇਆ, ਪਰ ਹੁਣ ਸੈਕਿੰਡ ਟਾਈਮ ਜਦੋਂ ਤੁਹਾਡੇ ਕੋਲ, ਸਾਨੂੰ ਤੁਹਾਡੇ ਤੇ ਇੱਕ ਟਰਸਟ ਸੀਗਾ ਕਿ ਜਿਹੜੇ ਡਾਕਟਰ ਹੁੰਦੇ ਆ ਰੱਬ ਦਾ ਰੂਪ ਹੁੰਦੇ ਆ, ਸਾਡੇ ਨਾਲ ਤੁਸੀਂ ਵਧੀਆ ਕੰਪਰੋਮਾਈਜ਼ ਕਰੋਗੇ। ਇੱਕ ਤਾਂ ਤੁਸੀਂ ਪੈਸੇ ਦੇ ਨਾਮ ਤੇ, ਇਹ ਸਿਰਫ ਇਸ ਪੇਸ਼ੈਂਟ ਨੂੰ ਨਹੀਂ ਲੁੱਟਿਆ ਗਿਆ ਜੀ, ਬਹੁਤ ਅਜਿਹੇ ਪੇਸ਼ੈਂਟ ਹੈ ਜਿਹੜੇ ਸ਼ਾਮ ਤੱਕ ਇੱਥੇ ਪਹੁੰਚਣਗੇ ਜਿਨ੍ਹਾਂ ਨੂੰ ਲੁੱਟਿਆ ਗਿਆ, ਜਿਨ੍ਹਾਂ ਦੇ ਕੇਸਿਸ ਖਰਾਬ ਹੋਏ ਹੈ, ਚਾਹੇ ਉਹ ਗਾਇਨੀ ਦੇ ਹੋਣ, ਚਾਹੇ ਉਹ ਕਿਸੇ ਦੇ ਵੀ ਹੋਣ। ਅਸੀਂ ਹੁਣ ਡੀਸੀ ਸਾਹਿਬ ਅੱਗੇ ਮੰਗ ਰੱਖੀ ਹੈ ਕਿ ਇਸ ਹਸਪੀਟਲ ਨੂੰ ਬੈਨ ਕੀਤਾ ਜਾਵੇ ਜਾਂ ਇਸ ਡਾਕਟਰ ਦੇ ਉੱਪਰ ਜਿਹੜੀ ਬਣਦੀ ਕਾਰਵਾਈ ਹੈ ਕੀਤੀ ਜਾਵੇ। ਉਹਨਾਂ ਨੇ ਸਾਨੂੰ ਭਰੋਸਾ ਵੀ ਦਵਾਇਆ।
ਹੋਰ ਕੋਈ ਪੇਸ਼ੈਂਟ ਹੈਗੇ ਆ ਇਸ ਗੱਲ ਦੇ ਉੱਤੇ?
ਬਿਲਕੁਲ, ਆਏ ਨੇ।
ਹਾਂਜੀ ਬਾਈ ਜੀ, ਅੱਗੇ ਆ ਜਾਓ। ਕੀ ਮਸਲਾ, ਤੁਸੀਂ ਤੁਹਾਡੇ ਨਾਲ ਵੀ ਕੁਝ ਇਦਾਂ ਦਾ ਹੋਇਆ ਸੀ?
ਹਾਂਜੀ, ਮੇਰੀ ਵਾਈਫ ਦੀ ਡੈਥ ਹੋਈ ਹੈ ਜੀ, ਤੇ ਇਹਨਾਂ ਨੇ ਮੇਰੀ ਵਾਈਫ ਦੀ ਨਾ ਡਿਲੀਵਰੀ ਹੋਈ ਸੀ ਸਰਕਾਰੀ ਹਸਪਤਾਲ 'ਚ, ਜਾਂ ਉਸ ਟਾਈਮ ਇਹ ਡਾਕਟਰ ਕਾਂਚਨ ਸਰਕਾਰੀ ਹਸਪਤਾਲ 'ਚ ਤੀ। ਨਾਰਮਲ ਡਿਲੀਵਰੀ ਹੋਈ ਆ, ਕੋਈ ਹੋਰ ਨਹੀਂ ਹੋਇਆ ਆਪਰੇਸ਼ਨ, ਕੋਈ ਕੁਛ ਨਹੀਂ। ਤੇ ਜਿਹੜਾ ਨਾ ਬੱਚੇ ਔਰ ਮਾਂ ਦਾ ਨਾੜੂਆ ਹੁੰਦਾ ਏ, ਇਹਨਾਂ ਨੇ ਕੱਟਿਆ ਤੇ ਬੱਚੇ ਵਾਲਾ ਬੰਨਤਾ ਤੇ ਮਾਂ ਵਾਲਾ ਖੁੱਲ੍ਹਾ ਛੱਡਤਾ, ਉਹ ਅੰਦਰ ਚਲੇ ਗਿਆ ਦੁਬਾਰਾ। ਉਸ ਤੋਂ ਬਾਅਦ ਇਹਨਾਂ ਨੇ ਕੈਂਚੀਆਂ ਪਾ ਪਾ ਕੇ ਨਾ ਕੋਈ ਆਪਰੇਸ਼ਨ ਕਰਿਆ ਨਾ ਕੁਛ, ਫਿਰ ਵੀ ਕੈਂਚੀਆਂ ਪਾ ਪਾ ਕੇ ਇਹਨਾਂ ਨੇ ਅੰਦਰ ਤੇ ਹੋਰ ਨਸਾਂ ਵੜਤੀਆਂ, ਤਾਂ ਜੋ ਮੇਰੀ ਵਾਈਫ ਦੀ ਡੈਥ ਹੋਈ ਆ। ਉਸ ਤੇ ਮੇਰੀਆਂ ਕਾਰਵਾਈਆਂ ਹੋਈਆਂ, ਅੱਜ ਇਹ ਡਾਕਟਰ ਦੋਸ਼ੀ ਪਾਏ ਹੋਏ ਆ। ਮੇਰੇ ਪਾਸ ਸਾਰੀਆਂ ਕਾਰਵਾਈਆਂ ਪਈਆਂ ਏ।
ਦੋਸ਼ੀ ਪਾਏ ਗਏ, ਮਤਲਬ ਕੋਰਟ 'ਚ ਚੱਲਿਆ ਮਸਲਾ?
ਕੋਰਟ 'ਚ ਹੁਣ ਵੀ ਚੱਲਦਾ, ਹਾਈ ਕੋਰਟ 'ਚ। ਇਹਨਾਂ ਦੇ ਜਿਹੜਾ ਮਹਿਕਮਾ ਨਾ ਚੰਡੀਗੜ੍ਹ ਡਾਕਟਰਾਂ ਦਾ, ਉਹਨਾਂ ਨੇ ਕਾਰਵਾਈਆਂ ਕਰੀਆਂ ਤਿੰਨਾਂ 'ਚ ਡਾਕਟਰਾਂ ਦੀ ਗਲਤੀ ਨਾਲ ਮੌਤ ਹੋਈ ਆ, ਪਰ ਵੀ ਅੱਜ ਤੱਕ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ, ਕੋਈ ਕੁਝ ਨਹੀਂ ਹੋਇਆ, ਆਪਣਾ ਕੰਮ ਕਰ ਰਹੇ ਆ, ਕੋਈ ਉਹ ਨਹੀਂ। ਮੈਂ ਤਾਂ ਸਰਕਾਰ ਮੂਹਰੇ ਇਹੀ ਕਹਿੰਦਾ ਵੀ ਇਹਨਾਂ ਲਾਇਸੈਂਸ ਕੈਂਸਲ ਹੋਣੇ ਚਾਹੀਦੇ ਆ, ਤਾਂ ਜੋ ਅੱਗੇ ਤੋਂ ਕਿਸੇ ਦੀ ਮਾਂ ਨਾ ਜਾਵੇ, ਕਿਸੇ ਦਾ ਪੁੱਤ ਨਾ ਜਾਵੇ, ਕਿਸੇ ਦੀ ਧੀ ਨਾ ਜਾਵੇ।
ਸਰ, ਮੇਰੀ ਬੇਟੀ ਦਾ ਚੰਡੀਗੜ੍ਹ ਜਾ ਕੇ ਖਹਿੜਾ ਛੁੱਟਿਆ। ਇਹਨਾਂ ਨੇ ਪੈਂਡਸ ਦਾ ਆਪਰੇਸ਼ਨ ਕੀਤਾ ਤੇ 2 ਮਹੀਨੇ ਬਾਅਦ ਇਨਫੈਕਸ਼ਨ ਪੈ ਗਈ ਉਹਦੇ ਅੰਦਰ ਪੇਟ ਵਿੱਚ। ਸਾਨੂੰ ਕਹਿੰਦੇ ਐਡਮਿਟ ਕਰੋ ਦੁਬਾਰਾ। ਅਸੀਂ ਸਾਂਗੇ ਦਿਖਾਇਆ, ਉਹ ਕਹਿੰਦੇ ਆਪਰੇਸ਼ਨ ਇਹਨਾਂ ਨੇ ਕੀਤਾ ਵੀ ਆ ਕਿ ਨਹੀਂ, ਸਾਨੂੰ ਦਿਖਾਓ ਰਿਪੋਰਟਾਂ। ਰਿਪੋਰਟਾਂ ਦਿਖਾਈਆਂ, ਕਹਿੰਦੇ ਇਹਨਾਂ ਨੇ ਆਪਰੇਸ਼ਨ ਨਹੀਂ ਕੀਤਾ। ਫਿਰ ਜੀ ਅਸੀਂ ਉਹਨਾਂ ਨੇ ਸਾਂਗੇ ਸਾਹਿਬ ਨੇ ਸਾਨੂੰ ਕਹਿੰਦਾ ਤੁਸੀਂ ਚੰਡੀਗੜ੍ਹ ਚੱਲ ਜਾਓ, ਤੁਹਾਡਾ ਉਰੇ ਜ਼ਿਆਦਾ ਖਰਚਾ ਹੋ ਜਾਣਾ ਮੇਰੇ ਕੋਲ। ਤੇ ਸਾਨੂੰ ਐਟੋ ਟਾਈਮ ਸਾਨੂੰ ਉਹਨਾਂ ਨੇ ਰਾਤ ਨੂੰ 8 ਵਜੇ ਪੀਜੇ।
ਕਿੰਨੀ ਪੁਰਾਣੀ ਗੱਲ ਹੈ ਜੀ?
ਇਹ ਹੋ ਗਏ 7 ਮਹੀਨੇ ਪਹਿਲਾਂ ਦੀ ਗੱਲ ਆ। ਉਹ ਸਾਹਮਣੇ ਮੇਰਾ ਘਰ ਆ ਜੀ।
ਤੁਹਾਡਾ ਕੀ ਨਾਂ ਹੈ?
ਗੋਲਡੀ ਮੇਰਾ ਨਾਮ ਔਰ ਐਲੋ ਕਲਾ ਮੇਰਾ ਪਿੰਡ ਆ ਜੀ।
ਇਹੋ ਜਿਹੀਆਂ ਗੱਲਾਂ ਕਈ ਵਾਰ ਇਦਾਂ ਕਹਿ ਦਿੱਤੀ ਜਾਂਦੇ ਵੀ ਇਹਨਾਂ ਕੇਸਾਂ ਦੇ ਵਿੱਚ ਤਾਂ ਡਾਕਟਰ ਜੇ ਉਹਨਾਂ ਨੇ ਪੈਸਾ ਕਮਾਉਣਾ ਹੋਵੇ ਤਾਂ ਇਹ ਇਲਜ਼ਾਮ ਲੱਗਦੇ ਵੀ ਸਿਜ਼ੇਰੀਅਨ ਕਰ ਦਿੰਦੇ ਆ ਜੀ, ਉਹ ਆਉਂਦੇ ਆਂਦੇ ਸਿਜ਼ੇਰੀਅਨ ਕਰੋ ਅਸੀਂ ਪੈਸਾ ਵੱਢੀਏ, ਅਜਿਹੇ ਇਲਜ਼ਾਮ ਤਾਂ ਲੱਗਦੇ ਆ। ਪਰ ਹੁਣ ਇੱਥੇ ਤਾਂ ਗੱਲ ਹੀ ਉਲਟ ਆ ਗਈ ਜੀ, ਵੀ ਇਹ ਤੁਸੀਂ ਕਹਿ ਰਹੇ ਹੋ ਵੀ ਪ੍ਰੀਮੈਚੁਰ ਡਿਲੀਵਰੀ ਕੀਤੀ ਪਰ ਉਹ ਵੀ ਨਾਰਮਲ, ਫਿਰ ਤੁਹਾਨੂੰ ਨਹੀਂ ਲੱਗਦਾ ਵੀ ਜੇ ਉਹਨਾਂ ਨੇ ਪੈਸੇ ਕਮਾਉਣੇ ਹੁੰਦੇ ਤਾਂ ਹੋ ਸਕਦਾ ਸਿਜ਼ੇਰੀਅਨ ਕਰਦੇ, ਜਾਂ ਇਹ ਵੀ ਗੱਲ ਫਿਰ ਉਹ ਵੀ ਕਹਿਣਗੇ ਵੀ ਜੇ ਅਸੀਂ ਪੈਸੇ ਕਮਾਉਣੇ ਹੁੰਦੇ ਅਸੀਂ ਸਿਜ਼ੇਰੀਅਨ ਵੱਲ ਨੂੰ ਜਾਂਦੇ, ਫਿਰ ਅਸੀਂ ਇਹ ਕਿਉਂ ਕਰਦੇ?
ਸਰ, ਉਹਨਾਂ ਨੇ ਪੈਸੇ ਦੂਜੇ ਪਾਸੇ ਨੂੰ ਕਮਾ ਰਹੇ ਹੋ, ਬੱਚੇ ਨੂੰ ਸਾਨੂੰ ਇਮੋਸ਼ਨਲੀ ਬਲੈਕਮੇਲ ਕਰ ਰਹੇ ਨੇ ਵੀ ਤੁਹਾਡੇ ਬੱਚਾ ਦੇ ਲੰਗਸ ਦੀ ਪ੍ਰੋਬਲਮ ਆ, ਜਦ ਕਿ ਜੇ ਹੁੰਦੀ ਤਾਂ ਸਰ ਉਹ ਸਕੈਨ ਵਿੱਚ ਆਉਂਦੀ ਨਾ।
ਇਹ ਤੁਸੀਂ ਕਿਤੇ ਹੋਰ ਕਲੀਅਰ ਕੀਤਾ ਜਾ ਕੇ ਦੂਸਰੇ ਡਾਕਟਰਾਂ ਤੋਂ?
ਬਿਲਕੁਲ ਸਰ, ਅਸੀਂ ਸਾਰਿਆਂ ਨਾਲ ਕਲੀਅਰ ਕੀਤਾ ਆ, ਕਿਉਂਕਿ ਸਾਡਾ ਬੱਚੇ ਦੀ ਆਹ ਪ੍ਰੋਬਲਮ ਸੀ, ਕਿਉਂਕਿ ਉਸ ਟਾਈਮ ਸਾਡੇ ਕੋਲ ਇੰਨੇ ਪੈਸੇ ਹੈ ਨਹੀਂ ਸੀ। ਅਸੀਂ ਬਾਕੀ ਡਾਕਟਰਾਂ ਨੂੰ ਪੁੱਛਿਆ ਵੀ ਸਾਡੇ ਕੋਲ ਬੱਚੇ ਨਾਲ ਐਵੇਂ ਦੱਸ ਰਹੇ, ਐਵੇਂ ਹੋ ਸਕਦਾ ਜਾਂ ਕੁਛ, ਉਹ ਕਹਿੰਦੇ ਨਹੀਂ ਹੋ ਸਕਦਾ। ਤੇ ਔਰ ਸਭ ਤੋਂ ਬੜਾ ਗੱਲ ਸਰ, ਅਸੀਂ ਉਰੇ ਤਾਂ ਆਏ ਸੀ ਕਿਉਂਕਿ ਆਯੁਸ਼ਮਾਨ ਕਾਰਡ ਚੱਲਦਾ, ਵੈਸੇ ਤਾਂ ਵੀਰਾ ਦਿਹਾੜੀਆਂ ਕਰਦਾ, ਉਹਦੇ ਕੋਲ ਇੰਨੇ ਪੈਸੇ ਹੈ ਨਹੀਂ ਸੀਗੇ ਕਿ ਉਹ ਇੱਦਾਂ ਆਪਣਾ ਇੱਥੇ ਪ੍ਰਾਈਵੇਟ ਹਸਪਤਾਲਾਂ 'ਚ ਜਾ ਕੇ ਆਪਣਾ ਇਲਾਜ ਕਰਾਊਗਾ। ਇਹਨਾਂ ਨੇ ਸਾਨੂੰ
ਪੈਸੇ ਦਿੱਤੇ ਕਿੱਦਾਂ ਜੀ ਜਿਹੜੇ ਤੁਸੀਂ ਕਹਿੰਦੇ ਹੋ 30, 35, 40?
ਸਰ, ਅਸੀਂ ਜਦੋਂ ਇਹਨਾਂ ਨੇ ਸਾਨੂੰ ਕਿਹਾ, ਅਸੀਂ ਆਲੇ ਦੁਆਲੇ ਗਰੁੱਪਾਂ 'ਚ ਮੈਸੇਜ ਪਾਏ, ਪੈਸੇ ਇਕੱਠੇ ਕੀਤੇ, ਜਿਹਨੇ ਜਿਹਨੇ ਜਿੰਨੀ ਜਿੰਨੀ ਮਦਦ ਕੀਤੀ ਅਸੀਂ ਉਹਨਾਂ ਉਹਨਾਂ ਉਹ ਕਰਕੇ ਬੱਚੀ ਦਾ ਜਿੰਨਾ ਜਿੰਨਾ ਮੰਗਦੇ ਰਹੇ ਅਸੀਂ ਦਿੰਦੇ ਰਹੇ ਇਹਨਾਂ ਨੂੰ।
ਅੱਛਾ, ਉਹ ਮਦਦ ਵੀ ਪੈਸੇ ਇਕੱਠੇ ਕਰਕੇ ਦਿੱਤੀ ਆ?
ਹਾਂਜੀ, ਇਕੱਠੇ ਕਰਕੇ ਦਿੱਤੀ ਹੈ ਜੀ, ਸਾਰਿਆਂ ਨੇ ਸਾਨੂੰ ਮਦਦ ਆਈ ਆ, ਅਸੀਂ ਪੈਸੇ ਪਾਏ ਆ, ਕੋਈ ਕੋਈ ਸਾਨੂੰ ਜਿਹਤੇ ਜਿੰਨੇ ਹੋਏ ਆ, ਕਿਸੇ ਨੇ 500 ਪਾਇਆ ਜੀ, ਕਿਸੇ ਨੇ 1000 ਪਾਇਆ, ਕਿਸੇ ਨੇ 3100 ਰੁਪਏ ਪਾਇਆ, ਜਿੰਨੇ ਅਗਲਿਆਂ ਤੋਂ ਮਦਦ ਹੋਈ ਆ ਸਾਡੇ ਬੱਚੇ ਲਈ ਉਹਨਾਂ ਨੇ ਮਦਦ ਕੀਤੀ ਆ। ਤੇ ਹੁਣ ਵੀ ਸਾਡਾ ਸਰ ਉੱਧਰ ਚੰਡੀਗੜ੍ਹ ਹਸਪੀਟਲ 'ਚ ਹਲੇ ਅਸੀਂ ਬਿੱਲ ਨਹੀਂ ਦੇ ਕੇ ਆਏ। ਰਾਤ ਅਸੀਂ ਬੱਚੇ ਨੂੰ ਉੱਥੋਂ ਲੈ ਕੇ ਆਏ ਹਾਂ, ਸਾਡਾ 27,000 ਰੁਪਇਆ ਬਿੱਲ ਉੱਧਰ ਪੈਂਡਿੰਗ ਪਿਆ ਆ ਬੱਚੇ ਦਾ। ਕਿ ਉਹ ਕਿਉਂ ਇਹਨਾਂ ਦੀ ਅਣਗਹਿਲੀ ਕਰਕੇ ਹੀ ਹੈ ਜੀ ਸਾਰਾ ਕੁਛ।
ਬੱਚਾ ਤੁਹਾਨੂੰ ਕਿਉਂ ਲੈ ਕੇ ਜਾਣਾ ਪਿਆ ਜੀ? ਅਗਲੇ ਕਹਿਣਗੇ ਵੀ ਸਾਡੇ ਕੋਲ ਤਾਂ ਬੱਚਾ ਚਲ ਗਿਆ ਸੀ, ਸਾਡੇ ਕੋਲ ਤਾਂ ਡੈਥ ਹੋਈ ਨਹੀਂ ਬੱਚੇ ਦੀ।
ਸਰ, ਬੱਚਾ ਸਾਨੂੰ ਇਸ ਕਰਕੇ ਲਿਜਾਣਾ ਪਿਆ, ਇੱਕ ਤਾਂ ਜਦੋਂ ਅਸੀਂ ਇਹਨਾਂ ਨੂੰ ਆਪਣੇ ਬੱਚੇ ਦੀ ਕੰਡੀਸ਼ਨ ਪੁੱਛਦੇ ਸੀ ਆ ਕੇ, ਇਹ ਸਾਨੂੰ ਬੱਚੇ ਬਾਰੇ ਕੁਛ ਨਹੀਂ ਸੀ ਦੱਸਦੇ ਸਾਨੂੰ। ਤੁਸੀਂ ਕੀ ਕਰਨਾ, ਤੁਸੀਂ ਕੀ ਚਾਹੁੰਦੇ ਹੋ, ਤੁਸੀਂ ਪੈਸੇ ਲਿਓ, ਤੁਹਾਡਾ ਇਲਾਜ ਹੋ ਰਿਹਾ, ਤੁਸੀਂ ਕੀ ਕਰ ਲਓਗੇ? ਤੇ ਅਸੀਂ ਕਿਹਾ ਇਲਾਜ ਦਾ ਨਹੀਂ, ਸਾਨੂੰ ਬੱਚੇ ਦੀ ਕੰਡੀਸ਼ਨ ਦੱਸੋ ਵੀ ਸਾਡਾ ਬੱਚਾ ਵੈਂਟੀਲੇਟਰ ਤੇ, ਉਹ ਕਦੋਂ ਬਾਹਰ ਆਊਗਾ ਵੈਂਟੀਲੇਟਰ ਤੋਂ, ਤੇ ਸਾਡੀ ਕੀ ਕੰਡੀਸ਼ਨ ਚੱਲ ਰਹੀ ਹੈ। ਕਿਉਂਕਿ ਸਰ ਬੱਚੇ ਦੀ ਹਾਲਤ ਦਿਨ ਪਰ ਦਿਨ ਖਰਾਬ ਹੋਈ ਜਾ ਰਹੀ ਸੀ, ਬੱਚੇ ਨੂੰ ਦੌਰੇ ਪੈਣੇ ਸ਼ੁਰੂ ਹੋ ਗਏ, ਉਹ ਬਰਥ ਟਾਈਮ ਕੁਛ ਨਹੀਂ ਸੀਗਾ। ਤੇ ਉੱਪਰੋਂ ਸਰ ਇਹਨਾਂ ਨੇ ਨਾ ਬੱਚੇ ਦੇ ਨੀਡਲ ਮਾਰ ਮਾਰ ਕੇ ਨਾ ਇਨਫੈਕਸ਼ਨ ਕਰਤੀ, ਬੱਚੇ ਦੀ ਸਵੈਲਿੰਗ ਆ ਗਈ ਸੀ। ਕਿ ਅਸੀਂ ਲੈਣ ਆਏ ਨਾ, ਸਾਡੇ ਦਰਵਾਜ਼ੇ ਅੰਦਰੋਂ ਕੁੰਡੀਆਂ ਬੰਦ ਕਰ ਲਈਆਂ ਸਰ, ਸਾਨੂੰ ਬੱਚਾ ਤੱਕ ਨਹੀਂ ਅੰਦਰੋਂ ਦੇਣ ਦਿੱਤਾ ਹੈਗਾ। ਤੇ ਜਦੋਂ ਅਸੀਂ ਰੈਫਰ ਕਰਨ ਦੀ ਕੋਸ਼ਿਸ਼ ਕੀਤੀ, ਜੇ ਸਾਡੇ ਕੋਲ ਨਹੀਂ ਤੁਹਾਡੇ ਇਲਾਜ ਕਰਾਉਣ ਲਈ ਪੈਸੇ ਹੈਗੇ ਤਾਂ ਸਾਡਾ ਬੱਚਾ ਰੈਫਰ ਕਰ ਦਿਓ, ਜੇ ਤੁਸੀਂ ਸਹੀ ਆ, ਤੁਹਾਨੂੰ ਕੀ ਪ੍ਰੋਬਲਮ ਸੀ ਰੈਫਰ ਕਰਨ ਦੀ? ਤੁਸੀਂ ਸਾਨੂੰ ਜਦੋਂ ਅਸੀਂ ਰੈਫਰ ਕਰਨ ਦੀ ਗੱਲ ਕਰ ਰਹੇ ਹਾਂ, ਜੇ ਤੁਹਾਨੂੰ ਦੂਜਾ ਹਸਪੀਟਲ 13,000 ਦਾ ਇੰਜੈਕਸ਼ਨ ਦੇ ਰਿਹਾ, ਮੈਂ ਤੁਹਾਨੂੰ 12 ਦਾ ਦੇ ਦੂੰਗਾ। ਜੇ ਤੁਹਾਡਾ ਵੈਂਟੀਲੇਟਰ ਦਾ ਖਰਚਾ ਉੱਧਰ 5000 ਦਾ ਤਾਂ ਮੈਂ ਤੁਹਾਡਾ ਅੱਧਾ ਕਰ ਦੂੰਗਾ, 2500 ਕਰ ਦੂੰਗਾ। ਸਾਨੂੰ ਆਪਸ਼ਨਾਂ ਕਿਉਂ ਦੇ ਰਿਹਾ ਇਹ ਡਾਕਟਰ? ਫਿਰ ਸਾਨੂੰ ਪਤਾ ਤਾਂ ਲੱਗੇ ਨਾ। ਪਹਿਲਾਂ ਸਾਡੇ ਬੱਚੇ ਨੂੰ ਇੰਨਾ ਉਹ ਕਰ ਰਿਹਾ, ਫਿਰ ਸਾਨੂੰ ਆਪਸ਼ਨਾਂ ਕਾਹਤੇ ਦੇ ਰਿਹਾ ਇਹ?
ਤੇ ਬਿਲਕੁਲ ਤੁਹਾਡੇ ਹਸਬੈਂਡ ਕੀ ਕਰਦੇ ਆ ਜੀ, ਕੰਮ ਕੀ ਕਰਦੇ ਆ?
ਉਹ ਫੈਕਟਰੀ 'ਚ ਲੱਗੇ ਹੋਏ ਨੇ।
ਅੱਛਾ ਜੀ, ਤੇ ਹੁਣ ਤੁਸੀਂ ਮੰਗ ਕੀ ਕਰ ਰਹੇ ਹੋ ਪ੍ਰਸ਼ਾਸਨ?
ਹਾਂਜੀ। ਵੀ ਮੈਨੂੰ ਇਨਸਾਫ ਦਿੱਤਾ ਜਾਵੇ।
ਕਿਸ ਤਰ੍ਹਾਂ ਦਾ ਇਨਸਾਫ, ਕੀ ਚਾਹੁੰਦੇ ਹੋ ਇਨਸਾਫ ਦੇ ਰੂਪ ਦੇ ਵਿੱਚ?
ਜਿਵੇਂ ਮੇਰੇ ਬੱਚੇ ਨਾਲ ਇਹਨਾਂ ਨੇ ਕੀਤਾ, ਵੀ ਕਿਸੇ ਦੇ ਬੱਚੇ ਨਾਲ ਗਾਹਾਂ ਨੂੰ ਹੋਵੇ ਨਾ, ਵੀ ਮੈਨੂੰ ਤਾਂ ਹੀ ਇਨਸਾਫ ਚਾਹੀਦਾ।
ਹਸਪੀਟਲ
ਹਾਂਜੀ, ਹਸਪੀਟਲ ਬੰਦ ਕੀਤਾ ਜਾਵੇ।
ਤਾਂ ਬਿਲਕੁਲ ਤੁਸੀਂ ਪ੍ਰਸ਼ਾਸਨ ਨੂੰ ਕੋਈ ਇਸ ਦੇ ਬਾਰੇ ਵਿੱਚ ਕੋਈ
ਇਹਨਾਂ ਨੇ ਨਾ 20,000 ਰੁਪਇਆ ਕਹਿ ਕੇ ਮੇਰੀ ਬੇਟੀ ਦਾ ਆਪਰੇਸ਼ਨ ਕੀਤਾ, ਬਣਾ ਤਾ 50,000 ਰੁਪਇਆ ਐਟੋ ਟਾਈਮ ਖੜੇ ਪੈਰ। ਕਹਿੰਦੇ ਆ ਮੈਨੂੰ ਫੋਟੋ ਦਿਖਾ ਵੀ ਲਿਆ ਕੇ, ਕਹਿੰਦੇ ਆ ਦੇਖੋ ਉਹਦੀ ਬੱਚੇ ਦੀ ਆਂਤੜਾ ਕਮਜ਼ੋਰ ਆ, ਫਲਾਣਾ ਢਿਮਕਾ। ਚੱਲ ਜੀ, ਸਾਨੂੰ ਕਿਆ ਪਤਾ, ਅਸੀਂ ਦਿਹਾੜੀਦਾਰ ਬੰਦੇ, ਡਾਕਟਰ ਤੁਸੀਂ ਆ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕਿਆ ਕਮਜ਼ੋਰ ਆ ਕਿਆ ਠੀਕ ਆ ਕਿ ਨਹੀਂ। ਸਾਨੂੰ ਕਹਿੰਦੇ ਮਸ਼ੀਨ ਨਾਲ ਆਪਰੇਸ਼ਨ ਕਰਾਂਗੇ, ਮਸ਼ੀਨ ਨਾਲ ਹੀ ਕਹਿੰਦੇ ਸੀ ਹੈਂਡ ਨਾਲ ਸਰਜਰੀ ਕਰਨੀ ਪੈਣੀ ਆ, ਤੁਹਾਡਾ ਖਰਚਾ ਤੁਹਾਡਾ ਪੈਕੇਜ ਤੇ ਬਾਹਰ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ, ਬਸ ਸਾਨੂੰ ਖਲੀ ਬਲੀ ਕਰਤਾ ਜੀ ਇਹਨਾਂ ਨੇ।
ਕੀ ਹੁਣ ਤੁਸੀਂ ਪ੍ਰਸ਼ਾਸਨ ਤੋਂ?
ਸਰ, ਅਸੀਂ ਸਭ ਤੋਂ ਪਹਿਲੀ ਮੰਗ ਤਾਂ ਸਾਡੀ ਇਹ ਹੈ ਕਿ ਅਸੀਂ ਆਪਣੇ ਬੱਚੇ ਦਾ ਪੋਸਟਮਾਰਟਮ ਇਸ ਹਸਪਤਾਲ 'ਚ ਨਹੀਂ ਕਰਵਾਉਣਾ, ਕਿਉਂਕਿ ਇਹ ਇਹਨਾਂ ਦੀ ਸਾਰਿਆਂ ਦੀ, ਅਸੀਂ ਆਪਣੇ ਨਾ ਬੱਚੇ ਦੇ ਲਈ ਅਸੀਂ ਜੇ ਪੁੱਛਦੇ ਵੀ ਸੀ ਨਾ ਵੀ ਸਾਨੂੰ ਕੰਡੀਸ਼ਨ ਦੱਸ ਦਿਓ ਸਾਡੇ ਬੱਚੇ ਦੀ, ਇਹ ਹੈਗੀ ਕਿਉਂ ਆ, ਤਾਂ ਚਲੋ ਅਸੀਂ ਹੁਣ ਉਹ ਨਹੀਂ ਕਰ ਸਕਦੇ। ਪਰ ਡਾਕਟਰ ਕਹਿੰਦੇ ਕਿ ਅਸੀਂ ਸਾਡੀ ਆਪਸ 'ਚ ਸਾਰੇ ਡਾਕਟਰਾਂ ਦੀ ਉਹ ਹੁੰਦੀ ਹੈ, ਅਸੀਂ ਕਿਸੇ ਦੇ ਖਿਲਾਫ ਐਦਾਂ ਅਸੀਂ ਸ਼ਰੇਆਮ ਨਹੀਂ ਬੋਲ ਸਕਦੇ। ਤੇ ਅਸੀਂ ਸਾਰੇ ਡਾਕਟਰ, ਜੇ ਉਹ ਇਹਨਾਂ ਨੇ ਇੰਨੀ ਗੱਲ ਕਹੀ ਤਾਂ ਅੱਜ ਫਿਰ ਸਾਡੇ ਬੱਚੇ ਦਾ ਪੋਸਟਮਾਰਟਮ ਸਾਨੂੰ ਕੀ ਪਤਾ ਵੀ ਉੱਥੇ ਇੱਥੇ ਸੇਫ ਹੈਗਾ ਜਾਂ ਨਹੀਂ ਹੈਗਾ।
ਤੁਸੀਂ ਚਾਹੁੰਦੇ ਪ੍ਰਸ਼ਾਸਨ ਦੀ ਜਿਹੜੀ ਹੈਗੀ ਹੈ ਨਿਗਰਾਨੀ 'ਚ ਹੋਵੇ।
ਪ੍ਰਸ਼ਾਸਨ ਦੀ, ਹਾਂਜੀ, ਇਸ ਨਿਗਰਾਨੀ 'ਚ ਹੋਵੇ, ਤੇ ਅਸੀਂ ਇੱਥੇ ਨਹੀਂ ਕਰਵਾਉਣਾ ਚਾਹੁੰਦੇ ਰੋਪੜ 'ਚ, ਤੇ ਇੱਥੇ ਰੋਪੜ ਤੋਂ ਬਾਹਰ ਸਾਡਾ ਪੋਸਟਮਾਰਟਮ ਕੀਤਾ ਜਾਵੇ ਬੱਚੇ ਦਾ। ਤੇ ਜਿੱਥੇ ਤੱਕ ਕਿ ਸਾਨੂੰ ਲੱਗਦਾ ਹੈ ਕਿ ਸਾਨੂੰ ਇਨਸਾਫ ਐਦਾਂ ਹੀ ਮਿਲੂਗਾ, ਐਦਾਂ ਨਹੀਂ ਮਿਲਣਾ। ਕਿਉਂਕਿ ਸਰ ਅਸੀਂ 3 ਵਜੇ ਦਾ ਬੱਚਾ ਸਿਵਲ ਹਸਪੀਟਲ 'ਚ ਅਸੀਂ ਰੱਖ ਕੇ ਆਏ ਹੋਏ ਹਾਂ, ਤੇ ਸਵੇਰੇ 7 ਵਜੇ ਦੇ ਅਸੀਂ ਹਸਪੀਟਲ 'ਚ ਫਿਰਦੇ ਹਾਂ, ਤੇ ਅਸੀਂ ਇੱਥੇ ਜਾ ਕੇ ਪੁਲਿਸ ਸਟੇਸ਼ਨ ਜਾ ਕੇ ਸਾਰੀ ਕਾਰਵਾਈ ਕਰਿਆ ਹੈ। ਸਾਡੇ ਬੱਚੇ ਦਾ ਪੋਸਟਮਾਰਟਮ ਕਿਉਂ ਨਹੀਂ ਹੋ ਰਿਹਾ? ਸਾਡੇ ਅੱਗੇ ਇਹ ਆਪਸ਼ਨ ਕਿਉਂ ਰੱਖੀ ਜਾ ਰਹੀ ਹੈ ਕਿ ਤੁਸੀਂ ਇੱਥੋਂ ਧਰਨਾ ਸਾਈਡ ਕਰੋ, ਤੁਹਾਡੇ ਬੱਚੇ ਦਾ ਪੋਸਟਮਾਰਟਮ ਸਾਈਡ ਕਰੋ ਤੇ ਅਸੀਂ ਪੋਸਟਮਾਰਟਮ ਕਰਾ ਕੇ ਲੈ ਕੇ ਆਉਂਦੇ ਹਾਂ, ਜਦ ਕਿ ਸਰ ਉਹ ਨਾਲ ਦੀ ਨਾਲ ਪ੍ਰੋਸੈਸ ਚੱਲਣਾ ਚਾਹੀਦਾ ਸਾਡੇ ਬੱਚੇ ਦਾ, ਸਵੇਰ ਦਾ ਹੋਣਾ ਚਾਹੀਦਾ
ਸੀਗਾ। ਸਵੇਰ ਦਾ ਅਸੀਂ 7 ਵਜੇ ਹਸਪੀਟਲ ਗਏ ਸੀਗੇ, ਕਹਿੰਦੇ ਤੁਸੀਂ ਪਹਿਲਾਂ SHO ਕੋਲ ਜਾਓ ਤਾਂ ਉੱਥੋਂ ਲਿਖਾ ਕੇ ਲੈ ਕੇ ਆਓ ਕਿ ਆ, ਫਿਰ ਅਸੀਂ ਲਿਖਾ ਕੇ ਵੀ ਲੈ ਕੇ ਗਏ, ਪਰ ਹੁਣ ਤੱਕ ਕਿਉਂ ਪੋਸਟਮਾਰਟਮ ਨਹੀਂ ਹੋਇਆ ਬੱਚੇ ਦਾ?
ਸਾਨੂੰ ਆਪਸ਼ਨ ਦੇਈ ਜਾ ਰਹੀ ਹੈ।
ਕਿਉਂਕਿ ਹੁਣ ਬੱਚੇ ਦਾ ਪੋਸਟਮਾਰਟਮ ਤਾਂ ਨਹੀਂ ਹੋਇਆ, ਇਹਨਾਂ ਨੇ ਆਹ ਟਾਈਮ ਲੱਤਾ। ਹੁਣ ਸਾਨੂੰ ਨਹੀਂ ਪਤਾ ਇਹਨਾਂ ਨੇ ਕੀ ਆਪਣੀ ਸੈਟਿੰਗ ਅੰਦਰੋਂ ਅੰਦਰ ਕੀਤੀ ਆ, ਪਰ ਹੁਣ ਅਸੀਂ ਬੱਚੇ ਦਾ ਪੋਸਟਮਾਰਟਮ ਇੱਥੋਂ ਨਹੀਂ ਕਰਵਾਉਣਾ।
ਸੋ ਬਿਲਕੁਲ ਵੱਡੇ ਇਲਜ਼ਾਮ ਜਿਹੜੇ ਹੈਗੇ ਇੱਕ ਨਿੱਜੀ ਹਸਪਤਾਲ ਦੇ ਉੱਤੇ ਲੱਗੇ ਆ, ਜਿੱਥੇ ਕਿ ਇੱਕ ਨਵਜਾਤ ਬੱਚੇ ਦੀ ਸਿਹਤ ਵਿਗੜਨ ਦੀ ਗੱਲ ਕਹੀ ਜਾ ਰਹੀ ਹੈ ਕਿ ਨਵਜਾਤ ਬੱਚੇ ਦੀ ਟੇਕ ਕੇਅਰ ਜਿਹੜੀ ਹੈਗੀ ਹੈ ਨਹੀਂ ਧਿਆਨ ਉਸ ਤਰ੍ਹਾਂ ਉਹਦਾ ਰੱਖਿਆ ਗਿਆ। ਜਿਹੜੀ ਉਸ ਦਾ ਜਨਮ ਆ ਉਹ ਵੀ ਨਾਰਮਲ ਜਿਹੜਾ ਹੈਗਾ ਉਹ ਸਮੇਂ ਤੋਂ ਪਹਿਲਾਂ ਪ੍ਰੀਮੈਚੁਰ ਡਿਲੀਵਰੀ ਕੀਤੀ ਗਈ ਹੈ। ਬਹੁਤ ਸਾਰੇ ਇਲਜ਼ਾਮ ਜਿਹੜੇ ਹੈਗੇ ਆ ਉਹ ਲਗਾਏ ਗਏ ਆ ਤੇ ਨਾਲ ਕੁਝ ਹੋਰ ਮਰੀਜ਼ ਵੀ ਆਏ ਆ। ਬਹੁਤ ਸਾਰੇ ਲੋਕਾਂ ਦਾ ਇੱਥੇ ਇਕੱਠ ਹੋਇਆ, ਪਰ ਪੱਖ ਜਾਣਨ ਦੀ ਕੋਸ਼ਿਸ਼ ਕਰਾਂਗੇ, ਹਸਪਤਾਲ ਦਾ ਪੱਖ ਕੀ ਹੈ ਤੇ ਪੁਲਿਸ ਪ੍ਰਸ਼ਾਸਨ ਇਸ ਦੇ ਉੱਤੇ ਕੀ ਕਾਰਵਾਈ ਕਰ ਰਿਹਾ, ਉਹ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਹਸਪਤਾਲ ਦੇ ਉੱਤੇ ਬਾਹਰ ਲੋਕਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਆ ਤੇ ਅੰਦਰ ਡਾਇਰੈਕਟਰ ਸਾਹਿਬ ਦੇ ਨਾਲ ਗੱਲਬਾਤ ਕਰਦੇ ਹਾਂ। ਕੀ ਗੱਲ ਹੈ ਸਰ, ਕੀ ਗੱਲ ਹੈ ਸਰ? ਬਾਹਰ ਬਹੁਤ ਇਲਜ਼ਾਮ ਜਿਹੜੇ ਹੈਗੇ ਲਾਏ ਜਾ ਰਹੇ ਆ ਕਿ ਸਾਡੇ ਬੱਚੇ ਦੇ ਨਾਲ ਜੋ ਹਸਪੀਟਲ ਦੇ ਵੱਲੋਂ ਉਹਦੀ ਟੇਕ ਕੇਅਰ ਉਸ ਤਰ੍ਹਾਂ ਨਹੀਂ ਕੀਤੀ ਗਈ ਜਿਸ ਤਰ੍ਹਾਂ ਕੀਤੀ ਜਾਣੀ ਚਾਹੀਦੀ ਸੀ, ਪ੍ਰੀ ਮੈਚੁਰ ਡਿਲੀਵਰੀ ਕੀਤੀ ਗਈ ਹੈ ਤੇ ਸਮੇਂ ਤੋਂ ਪਹਿਲਾਂ ਸਾਨੂੰ ਚੈੱਕਅਪ ਕਰਾਉਣ ਆਇਆਂ ਨੂੰ ਹੀ ਐਡਮਿਟ ਕਰ ਲਿਆ ਗਿਆ ਤੇ ਸਾਨੂੰ ਕੁਝ ਦੱਸਿਆ ਨਹੀਂ ਗਿਆ।
ਇਹ ਨਾ ਐਕਚੁਅਲੀ ਮਰੀਜ਼ ਸਾਡੇ ਕੋਲ ਆਇਆ ਸੀਗਾ ਜੀ 13 ਤਰੀਕ ਨੂੰ ਦੁਪਹਿਰੇ। ਇਹ OPD 'ਚ ਚੈੱਕਅਪ ਕਰਾਉਣ ਵਾਸਤੇ ਆਏ ਸੀ। ਮੈਡਮ ਨੇ ਇਹਨਾਂ ਦਾ ਐਗਜ਼ਾਮੀਨੇਸ਼ਨ ਕੀਤਾ ਤੇ ਜਿਹੜਾ ਬੱਚਾਦਾਨੀ ਵਾਲਾ ਰਸਤਾ ਸੀਗਾ ਉਹ ਖੁੱਲ੍ਹਣਾ ਸ਼ੁਰੂ ਹੋ ਗਿਆ ਸੀ। ਉਹ ਪੇਸ਼ੈਂਟ ਨੂੰ ਸਮਝਾਇਆ ਗਿਆ ਕਿ ਇੱਕ ਵਾਰੀ ਰਸਤਾ ਖੁੱਲ੍ਹਣਾ ਸ਼ੁਰੂ ਹੋ ਜਾਂਦਾ ਹੈ ਤਾਂ ਡਿਲੀਵਰੀ ਹੋਣੀ ਹੀ ਹੋਣੀ ਹੈ, ਉਹਨੂੰ ਰੋਕ ਨਹੀਂ ਸਕਦੇ, ਉਹਦੇ ਵਾਸਤੇ ਕੋਈ ਦਵਾਈ ਨਹੀਂ ਆਉਂਦੀ। ਪੇਸ਼ੈਂਟ ਨੂੰ ਐਡਮਿਟ ਕੀਤਾ ਗਿਆ, ਪੇਸ਼ੈਂਟ ਨੂੰ ਸਮਝਾਇਆ ਗਿਆ ਕਿ ਸ਼ਾਮ ਤੱਕ, ਰਾਤ ਤੱਕ ਤੁਹਾਡੀ ਡਿਲੀਵਰੀ ਹੋ ਜਾਣੀ ਹੈ। ਸੋ ਜੋ ਬੰਦੇ ਇੰਜੈਕਸ਼ਨਸ ਹੁੰਦੇ ਆ ਉਹ ਉਹਨੂੰ ਲਗਾਏ ਗਏ। ਰਾਤ ਨੂੰ ਲਗਭਗ 1 ਵਜੇ ਬੰਦੇ ਦੀ ਨਾਰਮਲ ਡਿਲੀਵਰੀ ਹੋਈ, ਜਿਹੜੀ ਕਿ ਡਾਕਟਰ ਕੰਚਨ ਦੁਆਰਾ ਕਰਾਈ ਗਈ। ਡਾਕਟਰ ਨਿਰਮਲ ਸਾਰੇ ਪੈਡੀਆਟ੍ਰੀਸ਼ੀਅਨ ਨੇ, ਨਿੱਕੂ ਦੇ ਸਪੈਸ਼ਲਿਸਟ ਹੈ, ਉਹਨਾਂ ਨੇ ਬੱਚਾ ਰਿਸੀਵ ਕੀਤਾ। ਬੱਚੇ ਨੂੰ ਇਮੀਡੀਏਟਲੀ ਵੈਂਟੀਲੇਟਰ ਤੇ ਪਾਇਆ ਗਿਆ ਤੇ ਬੱਚਾ ਠੀਕ ਠਾਕ ਕੰਡੀਸ਼ਨ 'ਚ ਰਿਵਾਈਵ ਕਰ ਗਿਆ। ਉਹਨੂੰ ਜਿਹੜੇ ਇੰਜੈਕਸ਼ਨਸ ਹੁੰਦੇ, ਇੱਕ ਸਰਪੈਂਟਾ ਸਰਫੈਕਟੈਂਟ ਇੰਜੈਕਸ਼ਨ ਹੁੰਦਾ ਹੈ, ਜਿਹੜਾ ਕਿ ਬੱਚੇ ਨੂੰ ਇਮੀਡੀਏਟਲੀ ਲਗਾਇਆ ਗਿਆ। ਆਪਣੇ ਵੱਲੋਂ ਵੈਂਟੀਲੇਟਰ ਸਰਕਿਟ, ਬਾਕੀ ਕੁਝ ਮੈਡੀਸਨਸ ਫ੍ਰੀ ਵੀ ਪ੍ਰੋਵਾਈਡ ਕਰਾਈ ਗਈਆਂ ਬੱਚੇ ਨੂੰ। ਬੱਚੇ ਦੀ ਕੰਡੀਸ਼ਨ ਵੀ ਇੰਪਰੂਵ ਕਰ ਗਈ ਸੀ, ਪੇਸ਼ੈਂਟ ਵੀ ਬਿਲਕੁਲ ਠੀਕ ਠਾਕ ਸੀਗਾ। ਅਗਲੇ ਦਿਨ ਮੈਡਮ ਨੇ ਰਾਊਂਡ ਕੀਤੇ, ਪੇਸ਼ੈਂਟ ਦੇ ਵੀ ਰਾਊਂਡ ਕੀਤੇ, ਬੱਚੇ ਦੇ ਵੀ ਰਾਊਂਡ ਕੀਤੇ, ਬੱਚੇ ਦੇ ਡਾਕਟਰ ਨੇ ਵੀ ਰਾਊਂਡ ਕੀਤੇ। ਪੇਸ਼ੈਂਟ ਵੱਲੋਂ ਕੋਈ ਪ੍ਰੋਬਲਮ ਨਹੀਂ ਸੀ, ਨਾ ਹੀ ਸਾਨੂੰ ਕੁਝ ਦੱਸਿਆ ਗਿਆ।
ਤੇ ਉਹਨਾਂ ਨੇ ਇੱਕ ਹੋਰ ਗੱਲ ਕਹੀ ਕਿ ਮੈਡਮ ਹੈ ਹੀ ਨਹੀਂ ਸੀ ਜੀ ਜਦੋਂ ਆਪਰੇਸ਼ਨ ਹੋਇਆ, ਨਰਸਿਸ ਨੇ ਕਰਤਾ।
ਉਹ ਦੇਖੋ ਜੀ, ਮੇਰੇ ਕੋਲ ਨਾ ਇਹ ਵੀਡੀਓ ਹੈ, ਮੈਂ ਤੁਹਾਨੂੰ ਸਾਰਿਆਂ ਨੂੰ ਸ਼ੇਅਰ ਕਰ ਦਿੰਦਾ ਹੈ ਤੇ ਮੈਂ ਤੁਹਾਨੂੰ ਹਜੇ ਦਿਖਾ ਵੀ ਦਿੰਦਾ ਹੈ। ਇਹ ਵੀਡੀਓ ਹੈ, ਇਸ ਵੀਡੀਓ 'ਚ ਸਾਰਾ ਕੁਝ ਕਲੀਅਰ ਹੈ ਜੀ। ਇਹ ਪੇਸ਼ੈਂਟ ਘੁੰਮ ਰਿਹਾ, ਇਹ ਦੋ ਸਟਾਫ ਹੈਗੇ ਹੈ, ਇਹ ਦੋ ਸਟਾਫ ਪੇਸ਼ੈਂਟ ਨੂੰ ਹੁਣ ਅੰਦਰ ਲੈ ਕੇ ਜਾ ਰਹੇ ਹੈ। ਉਸ ਤੋਂ ਬਾਅਦ ਇਸ ਰਸਤੇ ਤੋਂ ਡਾਕਟਰ ਨਿਰਮਲ ਆ ਰਹੇ ਹੈ।
ਨਿੱਕੂ ਦਾ ਸਟਾਫ ਆ ਰਿਹਾ ਤਿਆਰੀ ਕਰਨ ਵਾਸਤੇ, ਡਾਕਟਰ ਕੰਚਨ ਆ ਰਹੇ ਹੈ। ਇਹ ਸਾਰਿਆਂ ਨੂੰ ਮੈਂ ਦਿਖਾ ਚੁੱਕਿਆ ਤੁਹਾਨੂੰ ਆਲਰੇਡੀ, ਠੀਕ ਹੈ ਨਾ? ਇਹ ਪੇਸ਼ੈਂਟ ਸਰੇਆਮ ਝੂਠ ਬੋਲ ਰਿਹਾ ਹੈ। ਮੈਡਮ ਦੇ ਹੱਥੋਂ ਡਿਲੀਵਰੀ ਹੋਈ ਹੈ, ਮੈਡਮ ਨੇ ਪਲੇਸੈਂਟਾ ਕੱਢਿਆ ਹੈ, ਮੈਡਮ ਨੇ ਪੇਸ਼ੈਂਟ ਨੂੰ ਸਟਿਚ ਕੀਤਾ ਹੈ। ਇਮੀਡੀਏਟਲੀ ਨਿੱਕੂ ਵਾਲੇ ਪੇਸ਼ੈਂਟ ਡਾਕਟਰ ਬੱਚੇ ਨੂੰ ਲੈ ਕੇ ਵੈਂਟੀਲੇਟਰ ਤੇ ਪਾਤਾ ਹੈ, ਆਕਸੀਜਨ ਸ਼ੁਰੂ ਕਰਤੀ, ਟ੍ਰੀਟਮੈਂਟ ਸ਼ੁਰੂ ਕਰਤਾ। ਰਾਤ ਨੂੰ ਇਹਨਾਂ ਦੇ ਕੋਲ ਪੈਸੇ ਨਹੀਂ ਸੀ। ਅਸੀਂ ਆਪਣੇ ਵੱਲੋਂ ਆਪਣੀ ਗਾਰੰਟੀ ਤੇ ਇਹਨਾਂ ਨੂੰ ਇੰਜੈਕਸ਼ਨਸ ਦਵਾਏ ਕਿ ਤੁਸੀਂ ਸਵੇਰੇ ਤੱਕ ਪੈਸੇ ਜਮ੍ਹਾਂ ਕਰਾ ਦੇਣਾ, ਹੁਣ ਇੰਜੈਕਸ਼ਨ ਲਗਵਾ ਲਓ, ਕਿਉਂਕਿ ਬੱਚੇ ਵਾਸਤੇ ਇੰਜੈਕਸ਼ਨ ਬਹੁਤ ਜ਼ਰੂਰੀ ਹੈ।
ਇੱਕ ਹੋਰ ਸਵਾਲ ਸੀ ਸਰ, ਉਹ ਕਹਿੰਦੇ ਵੀ ਸਾਨੂੰ ਇੰਜੈਕਸ਼ਨ ਪਹਿਲਾਂ ਮਹਿੰਗਾ ਦੱਸਿਆ ਗਿਆ ਸੀ, ਜਦੋਂ ਅਸੀਂ ਕਿਹਾ ਵੀ ਬਾਹਰ 13,000 ਦਾ ਲੱਗ ਰਿਹਾ, ਤਾਂ ਫਿਰ ਕਹਿੰਦੇ ਚਲੋ ਅਸੀਂ ਤੁਹਾਡਾ 12 ਦੇ ਲਾ ਦਾਂਗੇ।
ਇਹਦੇ ਵਾਸਤੇ ਤੁਸੀਂ ਇਹ ਦੇਖ ਲਓ, ਇਹ ਇੰਜੈਕਸ਼ਨ ਹੈ। ਇਹਨਾਂ ਨੂੰ ਜੋ ਦੱਸਿਆ ਗਿਆ ਸੀਗਾ, ਇਹਨਾਂ ਨੂੰ ਇੱਕ ਸਰਪੈਂਟਾ ਨਾਮ ਦਾ ਇੰਜੈਕਸ਼ਨ ਆਉਂਦਾ ਹੈ ਜੀ। ਉਹ ਥੋੜਾ ਕਾਸਟਲੀ ਇੰਜੈਕਸ਼ਨ ਹੁੰਦਾ ਹੈ ਜੀ, ਠੀਕ ਹੈ ਨਾ? ਉਹ ਇੰਜੈਕਸ਼ਨ ਐਕਚੁਅਲੀ ਪ੍ਰਿੰਟ ਦੇ ਹਿਸਾਬ ਨਾਲ ਤਾਂ ਬਣਦਾ ਸੀਗਾ ਆਲਮੋਸਟ 25-26 ਹਜ਼ਾਰ ਦਾ, ਬਟ ਮੈਨੂੰ ਜਦੋਂ ਫੋਨ ਆਇਆ, ਮੈਂ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਸਾਡਾ ਪਰਚੇਜ਼ ਰੇਟ ਦੇਖ ਲਓ, ਸਟਾਕ ਦੇ ਵਿੱਚ ਜਿੰਨਾ ਅਸੀਂ ਪਰਚੇਜ਼ ਕਰ ਰਹੇ, ਉਹਦੇ ਪਰ ਤੁਸੀਂ ਸਿਰਫ ਸਾਨੂੰ 10% ਦਾ ਮਾਰਜਨ ਦੇ ਕੇ ਤੁਸੀਂ ਇੰਜੈਕਸ਼ਨ ਲੈ ਲਓ। ਇੰਜੈਕਸ਼ਨ ਦਵਾਉਣ ਤੋਂ ਬਾਅਦ ਇਹਨਾਂ ਦੇ ਕੋਲ ਵੈਂਟੀਲੇਟਰ ਸਰਕਿਟ ਦੇ ਪੈਸੇ ਨਹੀਂ ਸੀ। ਉਹ ਫਿਰ ਮੈਂ ਆਪਣੇ ਸਟਾਕ 'ਚ ਕਿਹਾ ਮੈਂ ਕਿ ਤੁਸੀਂ ਸਟਾਕ 'ਚ ਇਹਨੂੰ ਫ੍ਰੀ ਦੇ ਦਿਓ, ਡਿਸਚਾਰਜ ਵੇਲੇ ਮੈਂ ਆਪੇ ਗੱਲ ਕਰ ਲਾਂਗਾ, ਪੈਸੇ ਪੇ ਕਰਨਗੇ ਤਾਂ ਠੀਕ ਹੈ, ਨਹੀਂ ਕਰਨਗੇ ਤਾਂ ਕੋਈ ਗੱਲ ਨਹੀਂ, ਆਪਾਂ ਐਡਜਸਟ ਕਰ ਲਾਂਗੇ। ਜੋ ਮੈਂ ਡਾਕਟਰ ਨੂੰ ਕਿਹਾ, ਡਾਕਟਰ ਨੇ ਇਮੀਡੀਏਟਲੀ ਉਹਨੂੰ ਸਰਕਿਟ ਲਗਾਤਾ ਉਸ ਚੀਜ਼ ਦਾ। ਇੰਜੈਕਸ਼ਨ ਦੀ ਕਾਸਟ ਹੁਣ ਤੁਹਾਡੇ ਸਾਹਮਣੇ ਇੱਥੇ ਹੈਗੀ ਹੈ, ਦੇਖ ਲਓ ਅਸੀਂ ਕਿੰਨੇ ਕੁ ਦਾ ਦਿੱਤਾ ਇਹਨਾਂ ਨੂੰ। ਇਹ ਇੰਜੈਕਸ਼ਨ ਇਹਨਾਂ ਨੂੰ ਜਿਹੜਾ ਬਣਦਾ ਸੀਗਾ ਆਲਮੋਸਟ 25-26 ਹਜ਼ਾਰ ਦਾ, ਅਸੀਂ ਸਿਰਫ 15,000 ਚ ਇੰਜੈਕਸ਼ਨ 8 ml ਸਰਪੈਂਟਾ ਸਰਫੈਕਟੈਂਟ ਪ੍ਰੋਵਾਈਡ ਕੀਤਾ। ਉਹ ਤੁਸੀਂ PGI, ਕਿਸੇ ਹੋਰ ਵੱਡੇ ਹਸਪੀਟਲ 'ਚ ਇਨਕੁਆਇਰੀ ਕਰਵਾ ਲਓ ਕਿ ਉਸ ਇੰਜੈਕਸ਼ਨ ਦੀ ਕਾਸਟ ਕਿੰਨੀ ਹੈ ਔਰ ਕਿੰਨੇ 'ਚ ਦਿੱਤਾ ਜਾ ਸਕਦਾ ਹੈ।
ਇੱਕ ਦੋ ਮਰੀਜ਼ ਉੱਥੇ ਹੋਰ ਖੜੇ ਸੀ ਬਾਹਰ, ਜਿਹੜੇ ਦੱਸ ਰਹੇ ਕਿ ਸਾਡੇ ਨਾਲ ਵੀ ਕੁਝ ਇਸ ਤਰ੍ਹਾਂ ਦੀ ਘਟਨਾਵਾਂ।
ਦੇਖੋ ਜੀ, ਉਹਦੇ ਵਾਸਤੇ ਨਾ ਮੇਰੇ ਮਰੀਜ਼ ਹਜੇ ਵੀ ਉੱਪਰ ਪਏ, ਚਾਰ ਮਰੀਜ਼ ਨਿੱਕੂ 'ਚ ਹੈ, ਡਿਲੀਵਰੀ 'ਚ ਹੈਗੇ ਹੈ, ਗਾਇਨੀ 'ਚ। ਤੁਸੀਂ ਹਜੇ ਵੀ ਜਾ ਕੇ ਪੁੱਛ ਸਕਦੇ ਹੋ, ਇੱਕ ਮਰੀਜ਼ ਨੂੰ ਇੱਕ ਵੀ ਕੰਪਲੇਂਟ ਹੋਵੇ। ਮੇਰੇ ਕੋਲ ਰਿਕਾਰਡਿੰਗ ਪਈ ਹੈ ਇਸ ਪੇਸ਼ੈਂਟ ਦੇ ਰਕਸ ਦੀ। ਇਸ ਪੇਸ਼ੈਂਟ ਨੇ ਜੋ ਵਰਡਿੰਗਸ ਬਾਕੀ ਪੇਸ਼ੈਂਟਸ ਨਾਲ ਬੋਲੀ ਹੈ, ਤੁਸੀਂ ਇੱਕ ਵਾਰੀ ਸੁਣਨਾ ਚਾਹੁੰਦੇ ਹੋ ਤਾਂ ਸੁਣ ਸਕਦੇ ਹੋ। ਇਸ ਮਰੀਜ਼ ਨੇ ਕੀ ਕੀਤਾ ਹੈ, ਇਹ ਦੇਖੋ ਰਿਕਾਰਡਿੰਗ। ਇਹ ਪੇਸ਼ੈਂਟ ਦੀ ਮੇਰੇ ਦੀ ਰਿਕਾਰਡਿੰਗ ਹੈ ਇੱਕ ਦੀ, ਜਿਹੜੀ ਇਹਦੇ ਨਾਲ ਪਿਆ ਸੀ।
ਸੋਚ ਰਹੀ ਨਾ ਅੱਜ ਤਾਂ ਮਤਲਬ ਬਿਲਕੁਲ ਹੀ ਨਹੀਂ ਪਹਿਚਾਨ ਹੋ ਰਿਹਾ ਬੇਬੀ। ਮੈਂ ਨਾ, ਤੁਸੀਂ ਮੰਨੋਗੇ ਨਹੀਂ, ਮੈਂ ਬੇਬੀ ਨੂੰ ਪਰਸਨਲੀ ਵੀ ਮਿਲ ਕੇ ਆਈ ਹਾਂ ਇੱਥੇ ਨਿੱਕੂ 'ਚ। ਉਸ ਦਿਨ ਨਾ ਮੇਰੀ ਬੇਟੀ ਨੂੰ ਨਾ ਉਹ ਸੀਗਾ, ਨੈਬੂਲਾਈਜ਼ਰ ਦੇਣਾ ਸੀਗਾ ਤੇ ਮੈਂ ਪਿੱਕੂ 'ਚ ਸੀਗੀ। ਮੈਂ ਨਾ ਉਧਰ ਮੈਮ ਨੂੰ ਪੁੱਛਣ ਗਈ ਸੀ ਕਿ ਮਤਲਬ ਘਰੇ ਕਿਵੇਂ ਦੇਣਾ, ਤਾਂ ਮੈਂ ਬੇਬੀ ਦੇਖਿਆ ਤਾਂ ਇਹ ਪਿਆ ਸੀਗਾ, ਜਿਵੇਂ ਪਿੱਕੂ ਵਾਲੇ ਡੋਰ ਨਹੀਂ ਹੈਗਾ, ਉਹ ਡੋਰ 'ਚੋਂ ਜਦ ਆਪਾਂ ਨਿੱਕੂ 'ਚ ਐਂਟਰ ਹੁੰਦੇ ਤਾਂ ਲੈਫਟ ਸਾਈਡ ਤੇ ਸੀਗਾ। ਮੈਂ ਇਹਨੂੰ ਦੇਖਿਆ, ਬਿਲਕੁਲ ਠੀਕ ਥਾ। ਉਸ ਦਿਨ ਇਹਨੂੰ ਸੀਜ਼ਰ ਵੀ ਨਹੀਂ ਆਏ ਹੈਗੇ, ਮਤਲਬ ਬਿਲਕੁਲ ਨਾਰਮਲ ਥਾ ਉਦੋਂ ਤਾਂ ਇਹ। ਜਿਵੇਂ ਰਾਤ ਨੂੰ ਹੋਇਆ, ਮੈਂ ਸਵੇਰੇ ਦੇਖਿਆ ਸੀਗਾ, ਇਹ ਠੀਕ ਸੀਗਾ, ਮੈਨੂੰ ਠੀਕ ਲੱਗਿਆ। ਮੈਂ ਤਾਂ ਸਗੋਂ ਹੱਸ ਰਹੀ ਸੀਗੀ, ਮੈਂ ਕਿਹਾ ਕਿ ਬੇਬੀ ਮਤਲਬ ਬਿਲਕੁਲ ਠੀਕ ਹੈ, ਕਿ ਮੈਨੂੰ ਤਾਂ ਲੱਗਦਾ ਮਤਲਬ ਛੇਤੀ ਉਤਰ ਜੂਗਾ ਵੈਂਟੀਲੇਟਰ ਤੋਂ। ਉਹਦੀ ਮੰਮੀ ਆਈ ਮੇਰੇ ਕੋਲ ਨਾ ਜਦੋਂ ਮੈਂ ਇਹਨੂੰ ਨੈਬੂਲਾਈਜ਼ਰ ਦਵਾ ਰਹੀ ਸੀ, ਤੇ ਉਹਨੇ ਆ ਕੇ ਉਹ ਨਾ ਕੱਲੇ ਕੱਲੇ ਪੇਸ਼ੈਂਟ ਨੂੰ ਜਾ ਕੇ ਦੱਸ ਰਹੇ ਤੇ ਦੀਦੀ ਕਿ ਹਾਂ, ਸਾਨੂੰ ਇਹਨਾਂ ਨੇ 40,000 ਦਾ ਇੰਜੈਕਸ਼ਨ ਦੱਸਿਆ, ਆਪਾਂ ਨੂੰ ਚਿਲਡਰਨ ਹੋਸਪਿਟਲ 'ਚ ਉਹਨਾਂ ਨੇ ਸਾਨੂੰ ਦੱਸਿਆ ਹੈਗਾ I think 15,000 ਦਾ, ਫਿਰ ਇਹ ਕਹਿੰਦੇ ਤੁਸੀਂ 11 ਚ ਲਗਵਾ ਲਓ, ਇੰਨਾ ਘੱਟ ਗਏ। ਮੈਂ ਕਿਹਾ ਇਹ ਕਰਦੇ ਕਿਆ, ਮਤਲਬ ਕੱਲੇ ਕੱਲੇ ਪੇਸ਼ੈਂਟ ਦੇ ਕੋਲ ਜਾ ਕੇ ਦੱਸ ਰਹੇ। ਮੈਨੂੰ ਇੰਨਾ ਮਤਲਬ ਆਪਣੇ ਆਪ ਨੂੰ ਹੋਵੇ, ਮੈਂ ਕਿਹਾ ਪੱਕਾ ਇਹ ਕੋਈ ਹੰਗਾਮਾ ਕਰੂੰਗੇ। ਹੋਰ ਦੱਸੋ ਦੀਦੀ, ਉਹਨੇ ਮੈਨੂੰ ਖੁਦ ਕਿਹਾ, ਮੈਂ ਕਿਹਾ ਕਿ ਸਜ਼ੇਰੀਅਨ ਹੋਇਆ ਤੁਹਾਡਾ?
ਇਹ ਦੇਖੋ,
ਕਹਿੰਦੀ ਨਹੀਂ, ਸਜ਼ੇਰੀਅਨ ਨਹੀਂ ਹੋਇਆ, ਨਾਰਮਲ ਹੋਇਆ। ਮੈਂ ਕਿਹਾ ਠੀਕ ਹੋ ਗਈ ਡਿਲੀਵਰੀ? ਕਹਿੰਦੀ ਹਾਂ, ਡਿਲੀਵਰੀ ਤਾਂ ਮੇਰੀ ਬਹੁਤ ਵਧੀਆ ਹੋ ਗਈ ਹੈ। ਜਿਹੜਾ ਉਹ ਝੂਠ ਬੋਲ ਰਹੇ ਕਿ ਕੈਂਚੀਆਂ ਨਹੀਂ ਚੱਲ ਰਹੀਆਂ ਸੀਗੀਆਂ, ਹੈ ਨਾ, ਕੱਟ ਗਲਤ ਲਾਤਾ, ਸਾਡੇ ਨਰਸਾਂ ਨੇ ਜ਼ੋਰ ਲਾਣੇ ਨੂੰ ਗਿਆ, ਸਾਡੀ ਕੰਡੀਸ਼ਨ ਖਰਾਬ ਹੈ। ਮੈਂ ਸਾਰਾ ਕੁਛ, ਕਿਉਂਕਿ ਉਹ ਮਤਲਬ ਨਾ ਬੰਦੇ ਦੀ ਚਾਲ ਤੋਂ ਪਤਾ ਲੱਗ ਜਾਂਦਾ ਕਿ ਮਤਲਬ ਕਿਵੇਂ ਦਾ ਹੈ, ਹਨਾ। ਉਹ ਬੜੀ ਸੋਹਣੀ ਤੁਰ ਰਹੀ ਸੀਗੀ ਤੇ ਉਹਨੇ ਮੈਨੂੰ ਖੁਦ ਕਿਹਾ, ਕਹਿੰਦੀ ਮੇਰੀ ਡਿਲੀਵਰੀ ਨਾ ਬਿਲਕੁਲ ਠੀਕ ਹੋਈ, ਬੇਸ਼ੱਕ ਮੇਰੇ ਮੂੰਹ ਤੇ ਕਰਾ ਦਿਓ ਉਹਨੂੰ। ਉਹਨੇ ਮੈਨੂੰ ਕਿਹਾ, ਕਹਿੰਦੀ ਮੇਰੀ ਡਿਲੀਵਰੀ ਬਹੁਤ ਵਧੀਆ ਹੋ ਗਈ, ਬਟ ਕਹਿੰਦੀ ਮੇਰਾ ਬੇਬੀ ਰੋਇਆ ਨਹੀਂ ਹੈਗਾ। ਮੈਂ ਕਿਹਾ ਵੀ ਉੱਦਾਂ ਠੀਕ ਥਾ, ਮਤਲਬ ਜਿਵੇਂ ਰੋਇਆ ਨਹੀਂ, ਉੱਦਾਂ ਮੂਵਮੈਂਟ ਸੀਗੀ? ਕਹਿੰਦੀ ਹਾਂ, ਮੂਵਮੈਂਟ ਸੀਗੀ, ਰੋਇਆ ਨਹੀਂ ਹੈਗਾ। ਮੈਂ ਕਿਹਾ ਮੇਰੇ ਵਾਲੇ ਦੀ ਤਾਂ ਮੂਵਮੈਂਟ ਹੀ ਨਹੀਂ ਸੀਗੀ। ਮੈਂ ਕਿਹਾ ਬਿਲਕੁਲ ਡੈੱਡ ਸੀਗੀ, ਫਿਰ ਵੀ ਦੇਖੋ, ਮੈਂ ਕਿਹਾ ਹੁਣ ਬਿਲਕੁਲ ਸਹੀ ਹੈ ਤੁਹਾਡੇ ਸਾਹਮਣੇ। ਕਹਿੰਦੀ ਹਾਂ। ਮੈਂ ਸਾਡੇ ਤੋਂ ਬਾਅਦ ਦੂਜੇ ਪੇਸ਼ੈਂਟ ਕੋਲ ਚੱਲ ਗਏ, ਉੱਥੇ ਇੱਕ ਹੋਰ ਪੇਸ਼ੈਂਟ ਸੀਗਾ, ਉਹਨੂੰ ਦੱਸਣ ਲੱਗ ਗਏ। ਮੈਂ ਕਿਹਾ ਇਹ ਕਰਦੇ ਕੀ ਹੈ? ਉਸ ਦਿਨ ਨਾ ਮੈਂ ਉਹਨਾਂ ਦਾ ਥੋੜਾ ਦੇਖ ਲਿਆ ਸੀਗਾ ਰਵੱਈਆ। ਫਿਰ ਮੈਨੂੰ ਕਹਿੰਦੇ ਇੱਥੇ ਕਾਰਡ ਨਹੀਂ ਚਲਾਇਆ ਕਰਦੇ ਸਾਡਾ, ਤੁਹਾਡਾ ਚੱਲਿਆ? ਮੈਂ ਕਿਹਾ ਚੱਲਦਾ ਨਹੀਂ ਹੋਣਾ ਤਾਂ ਨਹੀਂ ਚਲਾਉਂਦੇ। ਮੈਨੂੰ ਤਾਂ ਮੈਂ ਕਿਹਾ ਪਰਸਨਲੀ ਆ ਕੇ ਵੀ ਡਾਕਟਰ ਨੇ ਕਿਹਾ, ਕੰਚਨ ਮੈਮ ਨੇ, ਕਿ ਆਪਣਾ ਕਾਰਡ ਚਲਾ ਲਓ। ਤੇ ਉਹਨਾਂ ਨੇ ਮੈਂ ਕਿਹਾ ਮੈਨੂੰ ਐਡਵਾਈਸ ਵੀ ਦਿੱਤੀ ਕਿ ਕਿੱਥੇ ਕਾਰਡ ਬਣਨਾ। ਮੈਂ ਇਹ ਗੱਲ ਉਹਨਾਂ ਨੂੰ ਖੁਦ ਕਹੀ, ਪਤਾ ਨਹੀਂ ਲੋਕਾਂ ਨੂੰ ਕਿਆ ਹੋਇਆ ਵਾ, ਹੈ ਨਾ, ਇੰਨੇ ਜ਼ਿਆਦਾ ਕੇਅਰਲੈਸ ਲੋਕ ਹੈ ਆਪਣੇ ਬੇਬੀ
ਇਹ ਕਿਹਦੀ ਰਿਕਾਰਡਿੰਗ ਹੈ ਸਰ?
ਇਹ ਨਾਲ ਪੇਸ਼ੈਂਟ, ਇਹਨਾਂ ਦੇ ਨਾਲ ਹੀ ਪੇਸ਼ੈਂਟ ਐਡਮਿਟ ਸੀਗਾ, ਜਿਨ੍ਹਾਂ ਦਾ ਬੱਚਾ ਸਾਡੇ ਕੋਲ ਪ੍ਰੀਟਰਮ ਹੀ ਹੋਇਆ ਸੀਗਾ, ਜਿਹੜਾ ਕਿ ਆਲਮੋਸਟ ਕਾਫੀ ਬੁਰੀ ਕੰਡੀਸ਼ਨ 'ਚ ਪੈਦਾ ਹੋਇਆ ਸੀ। ਸਾਡੇ ਕੋਲ ਨਿੱਕੂ 'ਚ ਰਿਹਾ ਸੀ, ਬਿਲਕੁਲ ਪਰਫੈਕਟ ਹੋ ਗਿਆ ਸੀਗਾ। ਉਹ ਸਿਰਫ ਆਪਣਾ ਜਿਹੜਾ ਫੋਲੋ ਅਪ ਕਰਾਉਣ ਵਾਸਤੇ ਆਏ ਸੀ, ਚੈੱਕਅਪ ਕਰਾਉਣ ਵਾਸਤੇ ਆਏ ਸੀਗੇ। ਇੱਕ ਦਿਨ ਵਾਸਤੇ ਇਹਨਾਂ ਨੂੰ ਨੈਬੂਲਾਈਜੇਸ਼ਨ ਵਾਸਤੇ ਅਸੀਂ ਐਡਮਿਟ ਰੱਖਿਆ ਸੀਗਾ ਤੇ ਉਹਦੇ ਨਾਲ ਉਹ ਪੇਸ਼ੈਂਟ ਨੇ ਇਹਨਾਂ ਦਾ ਐਕਸਪੀਰੀਅੰਸ ਦੱਸਿਆ ਇਹ।
ਸਰ, ਹੁਣ ਇੱਕ ਗੱਲ ਹੈ ਕਿ ਬੱਚੇ ਦੀ ਮੌਤ ਤਾਂ ਹੋਈ ਹੈ, ਫਿਰ ਉਹਦਾ ਦੋਸ਼ੀ ਕੌਣ ਹੈ ਜੀ? ਤੁਹਾਨੂੰ ਕੀ ਲੱਗਦਾ ਵੀ ਕੌਣ? ਹਾਂਜੀ।
ਦੇਖੋ, ਉਸ ਦਾ ਰੀਜ਼ਨ ਮੈਂ ਤੁਹਾਨੂੰ ਦੱਸਾਂ, ਸਾਡੇ ਕੋਲੋਂ ਇੱਕ ਰਿਕਾਰਡਿੰਗ ਬੱਚੇ ਦੀ ਵੀ ਦਿਖਾ ਦਿੰਦਾ ਜੀ ਤੁਹਾਨੂੰ। ਇਹ ਬੱਚੇ ਦੀ ਸਾਡੇ ਕੋਲ ਕੰਡੀਸ਼ਨ ਹੈ ਜੀ ਜਦੋਂ ਬੱਚਾ ਗਿਆ। ਕਿਤੇ ਤੁਹਾਨੂੰ ਕੁਝ ਗੜਬੜ ਲੱਗਦੀ ਬੱਚੇ 'ਚ? ਮੂਵਮੈਂਟ ਪ੍ਰੋਪਰ ਹੈ, ਨਾਰਮਲ ਹੈ, ਵੈਂਟੀਲੇਟਰ ਤੇ ਬੱਚਾ ਹੈਗਾ, ਉਹ ਤਾਂ ਕੋਈ ਡਾਊਟ ਨਹੀਂ, 1.8 kg ਦਾ ਬੱਚਾ ਹੈ। ਕਿਤੇ ਵੀ ਕੋਈ ਪ੍ਰਿਕ, ਕੋਈ ਨਿਸ਼ਾਨ, ਕੋਈ ਨੀਲਾਪਨ ਕੁਝ ਦਿਖਦਾ ਹੈ? ਬਿਲਕੁਲ ਪਿੰਕ ਬੱਚਾ ਹੈ, ਐਕਟਿਵ ਬੱਚਾ ਹੈ, ਸਭ ਕੁਝ ਨਾਰਮਲ ਹੈ ਬੱਚੇ ਦਾ।
मॉनिटर की सेटिंग आपको शायद समझ नहीं आएगी,
जब हमने भेजा था बच्चे को, हमने कहा था कि हमारे पास रख लो, HFO ventilator बच्चा है, 5-7 दिन बच्चा ਅਸੀਂ ਰੱਖਣਾ ਹੈ, ਉਸ ਤੋਂ ਬਾਅਦ ਬੱਚਾ ਬਿਲਕੁਲ ਨਾਰਮਲ ਹੋ ਜਾਏਗਾ, ਤਾਂ ਅਸੀਂ ਡਿਸਚਾਰਜ ਕਰਕੇ ਘਰ ਭੇਜ ਦਾਂਗੇ। ਪਰ ਨਹੀਂ, ਇਹਨਾਂ ਨੇ ਸ਼ੋਰ ਮਚਾ ਕੇ ਅਸੀਂ ਤਾਂ ਦੂਸਰੇ ਹਸਪਤਾਲ ਜਾਣਾ ਹੀ ਜਾਣਾ ਹੈ। ਮੈਂ ਕਿ ਫਿਰ ਤੁਸੀਂ ਸਾਈਨ ਕਰ ਦਿਓ, ਸਾਈਨ ਕਰਾ ਕੇ ਕਿਤੇ ਵੀ ਲੈ ਜਾਓ, ਫਿਰ ਤੁਹਾਡੀ ਰਿਸਪੌਂਸਿਬਿਲਟੀ, ਸਾਡੇ ਹਸਪਤਾਲ ਦੀ ਰਿਸਪੌਂਸਿਬਿਲਟੀ ਖਤਮ ਹੋ ਜਾਏਗੀ।
7 डेज हो गए पेशेंट को।
ਔਰ ਇਹ ਦੇਖੋ ਜੀ, ਇਹ ਮੇਰਾ ਡਾਕਟਰ ਹੈ ਜਿਹੜਾ ਇਹਦੇ ਫਾਦਰ ਨੂੰ ਸਮਝਾ ਰਿਹਾ, ਬੱਚੇ ਦੇ ਫਾਦਰ ਨੂੰ, ਜਦੋਂ ਇਹ ਉਲਾਂਭਾ ਲੈ ਰਹੇ ਸਾਡੇ ਕੋਲੋਂ, ਆਪਣੀ ਮਰਜ਼ੀ ਨਾਲ ਜਾ ਰਿਹਾ।
ਕਿ ਤੁਹਾਡੇ ਬੱਚੇ ਦੀ ਕੰਡੀਸ਼ਨ ਇਹ ਹੈਗੀ ਹੈ, ਵੈਂਟੀਲੇਟਰ ਤੇ ਹੈਗਾ, ਇਹ ਕੰਡੀਸ਼ਨ ਚੱਲ ਰਹੀ ਹੈ, ਇਹ ਇਹਦੇ ਵਾਈਟਲਸ ਹੈ, ਇਸ ਤਰ੍ਹਾਂ ਇਸ ਤਰ੍ਹਾਂ ਇਹਦੀ ਕੰਡੀਸ਼ਨ ਹੈ, ਆਪਾਂ ਇਹਨੂੰ ਪੰਪ ਕਰਕੇ ਇਸ ਤਰ੍ਹਾਂ ਭੇਜਾਂਗੇ, ਇਹ ਦੂਸਰੇ ਹਸਪੀਟਲ ਜਾਏਗਾ, ਉਸ ਤੋਂ ਬਾਅਦ ਸਾਡੀ ਰਿਸਪੌਂਸਿਬਿਲਟੀ ਖਤਮ ਹੋ ਜਾਏਗੀ।
ਬਿਲਕੁਲ ਬਿਲਕੁਲ, ਜਿੱਥੇ ਇੱਕ ਪਾਸੇ ਲੋਕ ਇਕੱਠੇ ਹੋਏ ਆ, ਲੋਕਾਂ ਦੇ ਵੱਲੋਂ ਬਾਹਰ ਵੱਡਾ ਇਕੱਠ ਕੀਤਾ ਗਿਆ, ਤਾਂ ਉਸ ਦੇ ਨਾਲ ਹੀ ਡਾਕਟਰ ਦਾ ਆਪਣਾ ਪੱਖ ਹੈ, ਡਾਇਰੈਕਟਰ ਹੋਰਾਂ ਨੇ ਆਪਣੇ ਪੱਖ ਜਿਹੜੇ ਰੱਖੇ ਆ, ਪਰ ਪੁਲਿਸ ਪ੍ਰਸ਼ਾਸਨ ਹੁਣ ਇਸ ਦੇ ਵਿੱਚ ਕੀ ਕਰਦਾ, ਇਹ ਦੇਖਣ ਵਾਲੀ ਗੱਲ ਰਹੇਗੀ। ਸੋ ਐਸਐਚਓ ਪਵਨ ਕੁਮਾਰ ਵੀ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਇਹ ਇਕੱਠ ਹੋਇਆ ਜੀ, ਬੜੇ ਇਲਜ਼ਾਮ ਜਿਹੜੇ ਹੈਗੇ ਨਿੱਜੀ ਹਸਪਤਾਲ ਤੇ ਲਗਾਏ ਜਾ ਰਹੇ ਆ, ਕਿਵੇਂ ਕਿਹੜੀ ਕਾਰਵਾਈ ਜਿਹੜੀ ਹੈਗੀ ਤੁਹਾਡੇ ਤੱਕ ਆਈ ਹੈ ਤੇ ਤੁਸੀਂ ਕੀ ਕਰ ਰਹੇ ਹੋ?
ਇਸ ਤਰ੍ਹਾਂ ਸਾਡੇ ਪਾਸ ਕੁਲਵਿੰਦਰ ਸਿੰਘ, ਜੋ ਕਿ ਪਿੰਡ ਝੱਲੀਆਂ ਕਲਾਂ ਦੇ ਰਹਿਣ ਵਾਲੇ ਆ, ਉਹਨਾਂ ਨੇ ਬਿਆਨ ਦਰਜ ਕਰਾਇਆ ਕਿ ਉਹ ਆਪਣੀ ਜਿਹੜੀ ਵਾਈਫ ਨੂੰ 13 ਤਰੀਕ ਨੂੰ ਇੱਥੇ ਹਸਪੀਟਲ 'ਚ ਟ੍ਰੀਟਮੈਂਟ ਲਈ ਲੈ ਕੇ ਆਏ ਸੀ, ਪਰ ਉਹ ਜਦੋਂ ਬੱਚਾ ਉਹਦੇ ਇੱਕ ਬੇਟੀ ਨੇ ਜਨਮ ਲਿਆ ਕਿ ਇੱਥੇ ਟ੍ਰੀਟਮੈਂਟ ਸਹੀ ਨਹੀਂ ਹੋਇਆ, ਸੋ ਉਹਦੇ 'ਚ ਅੱਜ ਜਿਹੜੀ ਬੱਚੇ ਦੀ ਡੈਥ ਹੋ ਗਈ ਹੈ। ਸੋ ਇਹਦੇ 'ਚ ਕੀ ਆ ਕਿ ਅਸੀਂ ਜਿਹੜਾ ਗਵਰਨਮੈਂਟ ਹਸਪੀਟਲ ਰੋਪੜ ਹੈ, ਸੀਐਮਓ ਸਾਹਿਬ ਨੂੰ ਰਿਕੁਐਸਟ ਲਿਖੀ ਹੈ, ਉਹ ਆਪਣੀ ਜਾਂਚ ਕਰਕੇ ਸਾਨੂੰ ਰਿਪੋਰਟ ਦੇਣਗੇ। ਉਹ ਤੋਂ ਬਾਅਦ ਅਸੀਂ ਜੋ ਉਹਨਾਂ ਦੀ ਰਿਪੋਰਟ ਦੇ ਆਧਾਰ ਤੇ ਕਾਰਵਾਈ ਕਰਾਂਗੇ।
ਜੀ ਸਰ, ਪਰਿਵਾਰ ਕਹਿ ਰਿਹਾ ਕਿ ਪੋਸਟਮਾਰਟਮ ਸਾਨੂੰ ਕਿਸੇ ਉਹ ਇੱਦਾਂ ਦੀ ਥਾਂ ਤੋਂ ਕਰਵਾਇਆ ਜਾਵੇ ਜਿੱਥੇ ਇਹਨਾਂ ਦੇ ਕੋਈ ਲਿੰਕ ਇਸ ਤਰ੍ਹਾਂ ਨਾ ਹੋਣ ਸਾਡਾ ਜਿਹੜੀ ਤਾਂ ਕਿ ਜਾਂਚ ਜਿਹੜੀ ਚੰਗੀ ਤਰ੍ਹਾਂ ਹੋ ਸਕੇ।
ਨਹੀਂ, ਅਸੀਂ ਜਿਹੜਾ ਪੋਸਟਮਾਰਟਮ ਹੈ ਅਸੀਂ ਤਾਂ ਸਰਕਾਰੀ ਹਸਪਤਾਲ ਤੋਂ ਕਰਾ ਰਹੇ ਹਾਂ ਅਸੀਂ ਕਿਸੇ ਨਿੱਜੀ ਹਸਪਤਾਲ ਤੋਂ ਤਾਂ ਕਰਾ ਨਹੀਂ ਰਹੇ।
ਜੀ,
ਸੋ ਹਸਪਤਾਲ ਤਾਂ ਸਰਕਾਰੀ ਤੋਂ ਹੀ ਹੋਣਾ ਪੋਸਟਮਾਰਟਮ, ਉਹਦੇ ਤੇ ਤਾਂ ਆਪਾਂ ਨੂੰ ਟਰਸਟ ਕਰਨਾ ਹੀ ਪਊਗਾ ਜੀ।
ਬਿਲਕੁਲ, ਸ਼ੁਕਰੀਆ। ਸੋ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਜਾਂਚ ਜਿਹੜੀ ਹੈਗੀ ਆ ਉਹ ਸਰਕਾਰੀ ਹਸਪਤਾਲ ਤੋਂ ਕਰਵਾਈ ਜਾਏਗੀ ਤੇ ਉਸ ਤੋਂ ਬਾਅਦ ਹੀ ਜਿਹੜੀ ਅਗਲੇਰੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਪਰ ਹਸਪੀਟਲ ਦਾ ਕੀ ਪੱਖ ਹੈ, ਉਸ ਦੇ ਬਾਰੇ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ।